ਵੀ ਆਕਾਸ਼ਵਾਣੀ ਜਿਹੜਾ ਹੈ ਇਹ ਸਰਕਾਰੀ ਭੌਂਪੂ ਨਹੀਂ ਹੈ।
ਹੂੰ
ਤੁਸੀਂ ਜੋ ਤੁਹਾਨੂੰ ਰਿਐਲਿਟੀ, ਜੋ ਗਰਾਊਂਡ ਰਿਐਲਿਟੀ, ਜ਼ਮੀਨੀ ਹਕੀਕਤ ਹੈ, ਤੁਸੀਂ ਉਹ ਗੱਲ ਚਾਹੇ ਸਰਕਾਰ ਦੇ ਹੱਕ 'ਚ ਹੈ ਚਾਹੇ ਉਲਟ ਹੈ, ਉਹ ਤੁਸੀਂ ਜ਼ਰੂਰ ਭੇਜੋ, ਅਸੀਂ ਉਹਨੂੰ ਜ਼ਰੂਰ ਲਾਵਾਂਗੇ। ਦੂਜੇ ਪਾਸੇ ਤੁਸੀਂ ਕਿਸਾਨ ਦੀ ਗੱਲ ਵੀ ਕਰੋ ਵੀ ਜ਼ਮੀਨੀ ਹਕੀਕਤਾਂ ਦੇ ਵਿੱਚ ਸਰਕਾਰ ਦੇ ਜਿਹੜੇ ਨਿਯਮਾਂ ਦੇ ਮੁਤਾਬਕ ਕਿਸਾਨ ਨੂੰ ਇਹਦਾ ਫਾਇਦਾ ਨਹੀਂ ਹੋ ਰਿਹਾ, ਇਹਨੂੰ ਮਸ਼ੀਨਾਂ ਵੇਚਣ ਵਾਲੇ ਦਾ ਫਾਇਦਾ ਹੋ ਰਿਹਾ। ਕਿ ਸਿੱਧੂ ਭਰਾ ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਬੁਲੰਦ ਕਰ ਰਹੇ ਆ। ਫਾਦਰ ਉਹਨਾਂ ਦੇ ਪ੍ਰੋਗਰੈਸਿਵ ਫਾਰਮਰ, ਬੇਟਾ ਉਹਨਾਂ ਦਾ ਪ੍ਰੋਗਰੈਸਿਵ ਫਾਰਮਰ ਤੇ ਇੱਕ ਬੇਟਾ ਉਹਨਾਂ ਦਾ ਪੁਲਿਸ ਅਫਸਰ। ਸੋ ਜੈ ਜਵਾਨ ਤੇ ਜੈ, ਉਹ ਸਟੋਰੀ ਬੜੀ ਚੱਲੀ। Punjab ਦੇ ਨਾਮੀ ਅਖਬਾਰ ਦਾ ਰੌਲਾ ਪਿਆ, ਕਿੰਨੀਆਂ ਸਟ੍ਰਾਈਕਾਂ ਹੋਈਆਂ, ਕਿੰਨੀਆਂ ਜਥੇਬੰਦੀਆਂ ਨੇ ਸਪੋਰਟ ਕੀਤੀ। ਉਹਦਾ ਕੀ ਰੌਲਾ ਸੀਗਾ? ਵੀ ਸਾਡੀ ਸਰਕਾਰ ਦੇ ਹੱਕ 'ਚ ਤੁਸੀਂ ਲਿਖੋ ਤੇ ਅਸੀਂ ਤੁਹਾਡਾ ਜਿਹੜਾ ਹਰਜਾਨਾ ਤੁਹਾਨੂੰ ਦੇਵਾਂਗੇ।
ਹੂੰ
ਹੁਣ ਬਹੁਤ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਇਸ ਤਰ੍ਹਾਂ ਦੇ ਹੈ ਜਿਹੜੇ ਸਰਕਾਰ ਦੇ ਦਾਰੋਮਦਾਰ ਤੇ ਚੱਲਦੇ।
ਜਿਹੜੇ ਪੱਤਰਕਾਰ ਵੀ ਨੇ, ਜਿਸ ਤਰੀਕੇ ਨਾਲ ਅਖਬਾਰਾਂ ਨੇ ਪੱਤਰਕਾਰ ਭਰਤੀ ਕੀਤੇ, ਇੱਥੋਂ ਤੱਕ ਕਿ ਸਿਗਰਟਾਂ ਦੇ ਖੋਖਿਆਂ ਵਾਲਿਆਂ ਤੱਕ ਵੀ ਪੱਤਰਕਾਰ ਬਣ ਕੇ ਬਹਿ ਗਏ, ਪਿੰਡਾਂ 'ਚ ਵੀ ਪੱਤਰਕਾਰ ਫਿਰ ਬਣਾ ਕੇ।
ਹੂੰ ਬਿਲਕੁਲ।
ਉਸ ਤੋਂ ਬਾਅਦ ਇੱਕ ਗੱਲ ਪੀਲੀ ਪੱਤਰਕਾਰੀ ਦੀ ਤੇ ਹੈਗੀ ਹੈਗੀ ਸੀ, ਪੱਤਰਕਾਰਾਂ ਤੇ ਵੀ ਬੜੇ ਇਲਜ਼ਾਮ ਲੱਗਦੇ ਸੀ ਕਿ ਇਹ ਤੇ ਧੰਦਾ ਬਣ ਗਿਆ ਜੀ, ਕਿਸੇ ਇੱਕ ਪੱਤਰਕਾਰ ਕਿਸੇ ਨਾਲ ਜੁੜ ਜਾਂਦਾ ਆ ਤੇ ਉਹਦੀਆਂ ਹੀ ਖਬਰਾਂ ਉਹਨੂੰ ਹੀ ਪ੍ਰਮੋਟ ਕਰਦਾ ਰਹਿੰਦਾ। ਅੱਛਾ, ਮੈਂ ਹੁਣ ਤੁਹਾਡੇ ਕੋਲ ਇਹ ਜਾਣਨਾ ਚਾਹੁੰਦਾ, ਕਿਉਂਕਿ ਤੁਸੀਂ ਪ੍ਰਸਾਰ ਭਾਰਤੀ 'ਚ ਵੀ ਕੰਮ ਕੀਤਾ, ਲਗਾਤਾਰ ਜੁੜੇ ਰਹੇ, ਜਿਹੜੇ ਗੌਰਮੈਂਟ ਅਦਾਰੇ ਆ ਉਹਨਾਂ ਦਾ ਤੇ ਇੰਡੀਪੈਂਡੈਂਟ ਅਦਾਰਿਆਂ 'ਚ ਕਿੰਨਾ ਕੁ ਫਰਕ ਹੈ ਕੰਮ ਦਾ?
ਜੀ
ਉੱਥੇ ਬਹੁਤ ਵਾਰੀ ਕਿਹਾ ਜਾਂਦਾ ਕਿ ਜਿਹੜਾ ਲੋਕ ਸੰਪਰਕ ਵਿਭਾਗ ਆ, ਪ੍ਰਸਾਰ ਭਾਰਤੀ ਆ, ਇਹ ਸਿਰਫ ਸਰਕਾਰੀ ਪਾਲਿਸੀ ਜਾਂ ਸਰਕਾਰੀ ਭੌਂਪੂ ਕਹਿ ਦਿੰਦੇ ਆਪਾਂ, ਕਹਿ ਦਿੰਦੇ ਆ, ਹਨਾ।
ਜੀ ਜੀ ਜੀ
ਕਈ ਲੋਕ ਤੇ ਇਸ ਤੋਂ ਵੀ ਅੱਗੇ ਕਹਿੰਦੇ ਜੀ ਇਹ ਸਰਕਾਰਾਂ ਦਾ ਮਰਾਸਪੁਣਾ ਹੀ ਆ, ਜਿਹੜਾ ਖਾਸ ਕਰਕੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਆ।
ਹੂੰ
ਤੁਹਾਡਾ ਉੱਥੇ ਐਕਸਪੀਰੀਅੰਸ ਕਿਹੋ ਜਿਹਾ ਰਿਹਾ? ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਉਹਦਾ ਜਿਸ ਤਰੀਕੇ ਦੇ ਗੌਰਮੈਂਟ ਅਦਾਰਿਆਂ 'ਚ ਕੰਮ ਹੁੰਦਾ ਤੇ ਉਸ ਤੋਂ ਬਾਅਦ ਪ੍ਰਾਈਵੇਟੇਸ਼ਨ ਹੋ ਗਈ, ਹੁਣ ਸਾਰੇ ਪਾਸੇ ਚੈਨਲ ਆ ਗਏ, ਬੜਾ ਕੁਝ ਹੋ ਗਿਆ, ਹੁਣ ਤਾਂ ਖੈਰ ਇੰਨੀ ਕੁ ਭੀੜ ਹੋ ਗਈ ਕਿ ਸਾਨੂੰ ਪਛਾਣਨਾ ਖੁਦ ਹੀ ਮੁਸ਼ਕਲ ਹੋ ਜਾਂਦਾ ਵੀ ਕਿੱਥੇ ਗੱਲ ਸਹੀ ਹੋ ਰਹੀ।
ਜੀ ਜੀ ਬਿਲਕੁਲ ਬਿਲਕੁਲ।
ਜਿਵੇਂ ਤੁਸੀਂ ਕਿਹਾ ਕਿ ਸੁੰਘ ਕੇ ਦੱਸ ਦਿੰਦੇ ਸੀ ਕਿ ਕਿੱਦਾਂ ਆ।
ਹੂੰ
ਇਹ ਤੁਸੀਂ ਥੋੜ੍ਹਾ ਜਿਹਾ ਦੱਸੋ ਵੀ ਤੁਹਾਨੂੰ ਉੱਥੇ ਕਿਸ ਤਰ੍ਹਾਂ ਦੇ ਦਬਾਅ ਸੀ ਤੇ ਬਾਹਰ ਤੇ ਕੰਮ ਦਾ ਕਿੰਨਾ ਫਰਕ ਸੀ?
ਦੋ ਦੋ ਮੇਰੀ ਜਦੋਂ ਅਪਾਇੰਟਮੈਂਟ ਹੋਈ ਆਲ ਇੰਡੀਆ ਰੇਡੀਓ ਦੇ ਵਿੱਚ ਤੇ ਪ੍ਰਵੇਸ਼ ਸ਼ਰਮਾ ਜੀ ਸਾਡੇ ਨਿਊਜ਼ ਡਿਵੀਜ਼ਨ ਨੂੰ ਦੇਖਦੇ ਸੀ, ਆਰ ਐਨ ਯੂ ਦੇ ਹੈੱਡ ਸੀਗੇ, ਤੇ ਨਾਲ ਸੀ ਉਹਨਾਂ ਦੇ ਜਸਵਿੰਦਰ ਸਿੰਘ ਰੰਧਾਵਾ।
ਹੂੰ ਹੂੰ ਹੂੰ
ਤੇ ਉਹਨਾਂ ਨੇ, ਮੈਨੂੰ ਯਾਦ ਹੈ ਉਹ ਚਿੱਠੀ ਅੱਜ ਵੀ ਮੇਰੇ ਕੋਲੇ ਪਈ, ਉਹਨਾਂ ਨੇ ਇੱਕ ਚਿੱਠੀ ਲਿਖੀ ਸਾਨੂੰ, ਹੱਥ ਨਾਲ ਲਿਖੀ, ਵੀ ਆਕਾਸ਼ਵਾਣੀ ਜਿਹੜਾ ਹੈ ਇਹ ਸਰਕਾਰੀ ਭੌਂਪੂ ਨਹੀਂ ਹੈ।
ਹੂੰ
ਤੁਸੀਂ ਜੋ ਤੁਹਾਨੂੰ ਰਿਐਲਿਟੀ, ਜੋ ਗਰਾਊਂਡ ਰਿਐਲਿਟੀ, ਜ਼ਮੀਨੀ ਹਕੀਕਤ ਹੈ, ਤੁਸੀਂ ਉਹ ਗੱਲ ਚਾਹੇ ਸਰਕਾਰ ਦੇ ਹੱਕ 'ਚ ਹੈ ਚਾਹੇ ਉਲਟ ਹੈ, ਉਹ ਤੁਸੀਂ ਜ਼ਰੂਰ ਭੇਜੋ, ਅਸੀਂ ਉਹਨੂੰ ਜ਼ਰੂਰ ਲਾਵਾਂਗੇ।
ਹੂੰ
ਸਾਨੂੰ ਸਪੈਸ਼ਲ ਹਦਾਇਤ ਹੁੰਦੀ ਸੀ ਕਿ ਜ਼ਿਲ੍ਹਾ ਲੋਕ ਸੰਪਰਕ ਵਿਭਾਗ ਵੱਲੋਂ ਭੇਜਿਆ ਗਿਆ ਪ੍ਰੈਸ ਨੋਟ ਤੁਸੀਂ ਹੂਬਹੂ ਨਹੀਂ ਭੇਜਣਾ, ਤੁਸੀਂ ਦੋ ਲਾਈਨਾਂ ਉਹਦੀਆਂ ਕੰਟੈਂਟ ਲੈ ਸਕਦੇ ਹੋ।
ਹੂੰ
ਜੇ ਡੀਸੀ ਨੇ ਕੋਈ ਕਿਹਾ ਵੀ ਪਰਾਲੀ ਸਾੜਨ ਦੇ ਉੱਤੇ ਰੋਕ ਲਾਈ ਜਾਵੇ ਔਰ ਉਹਦੇ ਲਈ ਇੰਨੇ ਪੈਸੇ ਆਏ ਆ, ਅਵੇਅਰਨੈਸ, ਉਹ ਵੀ ਦੱਸੋ। ਦੂਜੇ ਪਾਸੇ ਤੁਸੀਂ ਕਿਸਾਨ ਦੀ ਗੱਲ ਵੀ ਕਰੋ ਵੀ ਜ਼ਮੀਨੀ ਹਕੀਕਤਾਂ ਦੇ ਵਿੱਚ ਸਰਕਾਰ ਦੇ ਜਿਹੜੇ ਨਿਯਮਾਂ ਦੇ ਮੁਤਾਬਕ ਕਿਸਾਨ ਨੂੰ ਇਹਦਾ ਫਾਇਦਾ ਨਹੀਂ ਹੋ ਰਿਹਾ, ਇਹਨੂੰ ਮਸ਼ੀਨਾਂ ਵੇਚਣ ਵਾਲੇ ਦਾ ਫਾਇਦਾ ਹੋ ਰਿਹਾ ਹੈ, ਇਹਨੂੰ ਕਿਸੇ ਹੋਰ ਦਾ ਫਾਇਦਾ ਹੋ ਰਿਹਾ ਹੈ, ਜਾਂ ਖੇਤੀਬਾੜੀ ਵਿਭਾਗ ਇਹਦੇ 'ਤੇ ਕੋਈ ਐਪਰੀਸ਼ੀਏਸ਼ਨ ਲੈਣਾ ਚਾਹੁੰਦਾ, ਤੁਸੀਂ ਉਹ ਗੱਲ ਵੀ ਲਿਖੋ। ਮੇਰੇ ਕਈ ਫਾਰਮਰ, ਮੈਂ ਜਿਨ੍ਹਾਂ ਦੀਆਂ ਸਟੋਰੀਆਂ ਕੀਤੀਆਂ, ਉਹਨਾਂ ਨੂੰ ਪੀ ਏ ਯੂ ਨੇ ਮੁੱਖ ਮੰਤਰੀ ਅਵਾਰਡ ਵੀ ਦਿੱਤੇ, ਜਿਹੜੇ ਚੰਗੀ ਬਾਗਬਾਨੀ ਕਰਦੇ ਸੀ, ਚੰਗੀ ਖੇਤੀ ਕਰਦੇ ਸੀਗੇ।
ਹੂੰ
ਸਰਬੀਰਿੰਦਰ ਸਿੰਘ ਸਿੱਧੂ ਪ੍ਰੋਗਰੈਸਿਵ ਫਾਰਮਰ ਰਿਹਾ, ਉਹਨਾਂ ਦੇ ਬ੍ਰਦਰ ਮਨਦੀਪ ਸਿੰਘ ਸਿੱਧੂ ਜਲੰਧਰ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਰਹੇ, ਅੱਜ ਕੱਲ੍ਹ ਉਹ ਡੀ I ਜੀ ਨੇ। ਉਹਨਾਂ ਦੇ ਫਾਦਰ, ਮੈਂ ਲਿਖਿਆ ਸੀਗਾ ਕਿ ਸਿੱਧੂ ਭਰਾ ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਬੁਲੰਦ ਕਰ ਰਹੇ ਆ। ਫਾਦਰ ਉਹਨਾਂ ਦੇ ਪ੍ਰੋਗਰੈਸਿਵ ਫਾਰਮਰ, ਬੇਟਾ ਉਹਨਾਂ ਦਾ ਪ੍ਰੋਗਰੈਸਿਵ ਫਾਰਮਰ ਤੇ ਇੱਕ ਬੇਟਾ ਉਹਨਾਂ ਦਾ ਪੁਲਿਸ ਅਫਸਰ। ਸੋ ਜੈ ਜਵਾਨ ਤੇ ਜੈ, ਉਹ ਸਟੋਰੀ ਬੜੀ ਚੱਲੀ ਸੀ। ਔਰ ਉਸ ਤੋਂ ਬਾਅਦ ਮੁੱਖ ਮੰਤਰੀ ਅਵਾਰਡ ਜਿਹੜਾ ਮਿਲਿਆ, ਉਹ ਇਸ ਕਰਕੇ ਮਿਲਿਆ ਕਿ ਉਹ ਕਿੰਨੂ ਦੀ ਖੇਤੀ ਕਰਦੇ ਸੀ।
ਹੂੰ
ਸੋ ਇਹ ਨਹੀਂ ਗਾ ਕਿ ਉਹ ਸਿਫਾਰਿਸ਼ ਨਾਲ ਮਿਲਿਆ, ਉਹ ਇੱਕ ਕੋਲੈਬੋਰੇਟ ਕਰਨ ਦੀ ਗੱਲ ਸੀ। ਜਿਹੜਾ ਤੁਸੀਂ ਦੱਸਿਆ ਲੋਕ ਸੰਪਰਕ ਵਿਭਾਗ, ਨੋ ਡਾਊਟ ਭਰਤਿੰਦਰ ਸਿੰਘ ਚਾਹਲ ਨੇ ਜੋ ਲੋਕ ਸੰਪਰਕ ਵਿਭਾਗ ਦਾ ਚਿਹਰਾ ਮੋਹਰਾ ਬਦਲਿਆ ਤੇ ਉਸ ਤੋਂ ਬਾਅਦ ਉਹ ਪਿਰਤ ਪੈ ਗਈ ਜੋ ਹੁਣ ਤੱਕ ਗਈ, ਉਸੇ ਚੋਂ ਹੀ ਆ ਪਾਰਟੀ ਨਿਕਲੀ, ਸੋਸ਼ਲ ਮੀਡੀਆ ਚੋਂ ਹੀ ਪਾਰਟੀ ਨਿਕਲੀ।
ਹੂੰ ਹੂੰ
ਹੁਣ ਜਿੰਨਾ ਚਿਰ ਤੁਸੀਂ, ਹੁਣ ਕੀ ਹੋ ਗਿਆ, ਹੁਣ ਪਹਿਲਾਂ ਹੁੰਦਾ ਸੀਗਾ ਜੀ, ਮੈਨੂੰ ਯਾਦ ਹੈ ਫੀਲਡ ਪਬਲਿਸਿਟੀ ਡਿਪਾਰਟਮੈਂਟ ਹੁੰਦਾ ਸੀ, P I B, press information bureau ਤੋਂ ਪਹਿਲਾਂ।
ਹੂੰ
ਜਿਹੜੇ ਲੋਕ ਸੰਪਰਕ ਦੇ ਪੁਰਾਣੇ ਅਫਸਰ ਹੋਣਗੇ, ਉਹ ਕੀ ਕਰਦੇ ਸੀਗੇ, ਡੀਸੀ ਦੀ ਖਬਰ ਲਾਉਣ ਤੋਂ ਬਾਅਦ ਇੱਕ ਟੀਵੀ ਡੀਸੀ ਦੇ ਘਰੇ ਲੈ ਕੇ ਜਾਂਦੇ ਸੀ, ਉੱਥੇ ਐਂਟੀਨਾ ਲਾ ਕੇ ਤੇ ਉਹਨੂੰ ਦਿਖਾਉਂਦੇ ਸੀ।
ਹੂੰ
ਫੀਲਡ ਪਬਲਿਸਿਟੀ ਅਫਸਰ ਕੋਲੇ ਜੀਪ ਹੁੰਦੀ ਸੀ, ਡੀਸੀ ਕੋਲੇ ਜੀਪ ਵੀ ਨਹੀਂ ਹੁੰਦੀ ਸੀ। ਕੈਰੋਂ ਸਾਹਿਬ ਦੇ ਜ਼ਮਾਨੇ ਦੀ ਮੈਂ ਗੱਲ ਕਰਦਾ, ਉਸ ਤੋਂ ਬਾਅਦ ਦੀ।
ਹੂੰ ਹੂੰ
ਲੋਕ ਸੰਪਰਕ ਵਿਭਾਗ ਦਾ ਹੁਣ ਜਿਹੜਾ, ਹੁਣ ਤਾਂ ਇਹਨਾਂ ਨੇ ਪਨਕੌਮ, ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਪਨ ਮੀਡੀਆ ਏਜੰਸੀ ਬਣਾਈ ਸੀ, ਉਹਦੇ 'ਚ ਪੈਰਲਲ ਲੋਕ ਸੰਪਰਕ ਵਿਭਾਗ ਦੇ ਬਰਾਬਰ ਦੀਆਂ ਪੋਸਟਾਂ, ਬਰਾਬਰ ਦੇ ਉਹਨਾਂ ਦੇ ਐਡੀਟਰ, ਜਿੱਦਾਂ ਸੰਪਾਦ ਅੱਗੇ ਅੱਗੇ ਜਾਗਰਤੀ ਇੱਕ ਮੈਗਜ਼ੀਨ ਆਉਂਦਾ ਸੀ, ਤੁਸੀਂ ਸੁਣਿਆ ਹੋਣਾ, ਉਹਦੇ 'ਚ ਇੱਕ ਮਹੀਨੇ ਦਾ ਹੁੰਦਾ ਸੀ ਉਹ।
ਹੂੰ ਬਿਲਕੁਲ, ਗਵਰਨਮੈਂਟ ਦਾ ਪੇਪਰ ਸੀਗਾ। ਹਾਂਜੀ।
ਹੁਣ ਤਾਂ ਮਹੀਨਾ ਕਿੱਥੇ ਹੈ ਜੀ?
ਹੂੰ ਹੂੰ
ਹੁਣ ਤਾਂ ਤੁਸੀਂ ਮੈਨੂੰ ਅੱਜ ਦੀਆਂ ਤਿੰਨ ਖਬਰਾਂ ਦੱਸ ਦਿਓ ਕੈਨੇਡਾ ਦੀਆਂ, ਤੁਸੀਂ ਅਖਬਾਰ ਪੜ੍ਹ ਕੇ ਆਏ ਹੋਵੋਗੇ, ਟੀਵੀ ਦੇਖ ਕੇ ਆਏ ਹੋਵੋਗੇ, ਤੁਸੀਂ ਕੱਲ੍ਹ ਦੀਆਂ ਤਿੰਨ ਖਬਰਾਂ ਦੱਸ ਦਿਓ।
ਹੂੰ ਹੂੰ ਬਿਲਕੁਲ।
ਸਾਡੀ ਮੈਮਰੀ ਇੰਨੀ ਛੋਟੀ ਹੋ ਗਈ।
ਹੂੰ ਹੂੰ ਉਹਦਾ ਵੀ ਫਲੱਡ ਐਪ ਹੈ ਨਾ, ਨਿਊਜ਼ ਦਾ ਵੀ ਫਲੱਡ ਐਪ।
ਹੁਣ ਸਾਨੂੰ ਪਰੋਸਿਆ ਜਾ ਉਹੀ ਹੈ ਨਾ ਜੀ।
ਹੂੰ ਹਾਂ
ਸਾਡੇ ਡੀਸੀ ਮੁਕਤਸਰ, ਸਾਡੇ ਐਸਐਸਪੀ ਸੀ ਸੁਰਜੀਤ ਸਿੰਘ ਆਈਪੀਐਸ, ਤੇ ਉਹਨਾਂ ਨੇ ਕਾਨਫਰੰਸ ਰੱਖੀ, ਪ੍ਰੈਸ ਕਾਨਫਰੰਸ ਰੱਖੀ, ਸਾਰੇ ਅਫਸਰਾਂ ਨੂੰ ਬੁਲਾਇਆ। ਤੇ ਮੇਲਾ ਮਾਘੀ ਜਦੋਂ ਲੱਗਦਾ ਤੇਰਾਂ ਜਨਵਰੀ ਨੂੰ, ਤੇ ਇੱਕ ਦੋ ਜਨਵਰੀ ਤੋਂ ਮੀਟਿੰਗਾਂ ਸ਼ੁਰੂ ਹੋ ਜਾਂਦੀਆਂ। ਉਹ ਕਹਿੰਦੇ ਵੀ ਤੁਸੀਂ ਕਹਿੰਦੇ ਹੋਵੋਗੇ ਮੇਲਾ ਮਾਘੀ ਤਾਂ ਹਰ ਸਾਲ ਲੱਗਦਾ, ਹਰ ਸਾਲ ਪ੍ਰਬੰਧ ਹੁੰਦੇ, ਹਰ ਸਾਲ ਅਸੀਂ ਸੈਕਟਰਾਂ 'ਚ ਵੰਡਦੇ ਹਾਂ, ਹਰ ਸਾਲ ਸ਼ਰਧਾਲੂ ਆਉਂਦੇ ਆ, ਪੁਲਿਸ ਲੱਗਦੀ ਹੈ, ਤੇ ਨਵੀਂ ਗੱਲ ਕੀ ਹੈ? ਉਹ ਕਹਿੰਦੇ ਨਵੀਂ ਗੱਲ ਇਹ ਹੈ ਵੀ ਤੁਸੀਂ ਅੱਜ ਦੀਆਂ ਤਿੰਨ ਖਬਰਾਂ ਦੱਸ ਦਿਓ, ਸਾਰੇ ਅਫਸਰ ਬੈਠੇ।
ਹੂੰ
ਉਹ ਕਿਸੇ ਨੂੰ ਅੱਧੀ ਯਾਦ ਸੀ, ਕਿਸੇ ਨੂੰ ਇੱਕ ਯਾਦ ਸੀ। ਸੋ ਸਾਡੀ ਮੈਮਰੀ ਛੋਟੀ ਹੋ ਗਈ ਆਪਣਾ। ਦੂਜੀ ਗੱਲ ਇਹ ਹੈ ਕਿ ਲੋਕ ਸੰਪਰਕ ਜਿਹੜਾ ਕੁਝ ਸਾਨੂੰ ਦੇ ਰਿਹਾ, ਪਰੋਸ ਰਿਹਾ, ਉਹਦੇ 'ਚ ਉਹਨਾਂ ਦਾ ਬਿਜ਼ਨਸ ਵੀ ਹੈ, ਅਖਬਾਰਾਂ ਦਾ। ਹੁਣ ਤੁਸੀਂ ਦੇਖੋ ਵੀ Punjab ਦੇ ਨਾਮੀ ਅਖਬਾਰ ਦਾ ਰੌਲਾ ਪਿਆ, ਕਿੰਨੀਆਂ ਸਟ੍ਰਾਈਕਾਂ ਹੋਈਆਂ, ਕਿੰਨੀਆਂ ਜਥੇਬੰਦੀਆਂ ਨੇ ਸਪੋਰਟ ਕੀਤੀ। ਉਹਦਾ ਕੀ ਰੌਲਾ ਸੀਗਾ ਵੀ ਸਾਡੀ ਸਰਕਾਰ ਦੇ ਹੱਕ 'ਚ ਤੁਸੀਂ ਲਿਖੋ ਤੇ ਅਸੀਂ ਤੁਹਾਡਾ ਜਿਹੜਾ ਰੋਜ਼ਾਨਾ ਤੁਹਾਨੂੰ ਦੇਵਾਂਗੇ।
ਹੂੰ
ਹੁਣ ਬਹੁਤ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਇਸ ਤਰ੍ਹਾਂ ਦੇ ਹੈ ਜਿਹੜੇ ਸਰਕਾਰ ਦੇ ਦਾਰੋਮਦਾਰ ਤੇ ਚੱਲਦੇ। ਜਿਵੇਂ ਮੈਂ ਤੁਹਾਡੇ ਨਾਲ ਵੀ ਗੱਲ ਕਰ ਰਿਹਾ ਸੀਗਾ ਵੀ ਪ੍ਰਵਾਸੀਆਂ ਦੇ ਲਈ ਅੱਗੇ ਹੁੰਦਾ ਸੀਗਾ ਕਿ ਰੇਡੀਓ ਤੇ ਐਡਾਂ ਚੱਲਦੀਆਂ ਸੀ। ਹੁਣ ਤਾਂ ਉਹ ਕਹਿੰਦੇ ਜੀ ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਆਪਣਾ ਡੋਮੇਨ ਬਣਾਓ, ਸਾਨੂੰ ਦਿਓ, ਅਸੀਂ ਆਪਣੀ ਪਾਲਿਸੀ ਚਲਾਵਾਂਗੇ।
Punjab ਗੌਰਮੈਂਟ ਨੇ ਤਾਂ ਪਿੱਛੇ ਜੇ ਕੀਤਾ ਵੀ ਸੀ, ਤੁਹਾਡੇ ਵਿਊ ਵੇਖ ਕੇ ਦੱਸਾਂਗੇ ਵੀ ਤੁਹਾਨੂੰ ਕਿੰਨਾ ਰੇਟ ਦੇਣਾ ਹੈ, ਕਿੰਨੇ ਤੁਹਾਡੇ ਵਿਊ ਆ ਰਹੇ ਆ ਜਾਂ ਕਿੰਨੇ ਤੁਹਾਡੇ ਸਬਸਕ੍ਰਾਈਬਰ ਆ, ਇੰਨੇ ਵਾਲੇ ਨੂੰ ਇੰਨੇ ਪੈਸੇ, ਇੰਨੇ ਵਾਲੇ ਨੂੰ ਪੈਸੇ, ਔਰ ਬਹੁਤ ਸਾਰੇ ਉਸ ਲਹਿਰ 'ਚ ਗਏ ਵੀ ਆ।
ਨਹੀਂ ਉਹ
ਖੈਰ ਉਹ ਉੱਧਰ ਨਹੀਂ। ਅੱਛਾ, ਉਹਨਾਂ ਸਮਿਆਂ 'ਚ ਜਦੋਂ ਤੁਸੀਂ ਪੱਤਰਕਾਰੀ ਸ਼ੁਰੂ ਕੀਤੀ, ਅਸੀਂ ਉਦੋਂ ਵੀ ਸੁਣਦੇ ਪੜ੍ਹਦੇ ਹੁੰਦੇ ਸੀ ਕਿ ਯੈਲੋ ਜਰਨਲਿਜ਼ਮ, ਪੀਲੀ ਪੱਤਰਕਾਰੀ, ਔਰ ਜਿਹੜੇ ਪੱਤਰਕਾਰ ਭਰਾ ਵੀ ਆ, ਜਿੱਦਾਂ ਆਪਾਂ ਦੂਜਿਆਂ ਦੇ ਨੁਕਸ ਤੇ ਸਾਰੇ ਕੱਢਦੇ ਹਾਂ, ਜਰਨਲਿਸਟ ਦਾ ਕੰਮ ਹੀ ਆ ਵੀ ਪੋਲੀਟੀਕਲ ਬੰਦਿਆਂ ਦੇ ਉੱਤੇ ਕਿੰਤੂ ਪਰੰਤੂ ਕਰਨਾ, ਆਲੋਚਨਾ ਕਰਨੀ, ਅਫਸਰਸ਼ਾਹੀ ਦੇ ਉੱਤੇ ਚੰਗਾ ਮੰਦਾ ਜੋ ਵੀ ਚੱਲ ਰਿਹਾ ਉੱਤੇ ਗੱਲ ਕਰਨੀ।
ਜੀ ਜੀ ਬਿਲਕੁਲ ਬਿਲਕੁਲ ਹੂੰ ਬਿਲਕੁਲ ਹੂੰ
ਜਿਹੜੇ ਪੱਤਰਕਾਰ ਵੀ ਨੇ, ਜਿਸ ਤਰੀਕੇ ਨਾਲ ਅਖਬਾਰਾਂ ਨੇ ਪੱਤਰਕਾਰ ਭਰਤੀ ਕੀਤੇ, ਇੱਥੋਂ ਤੱਕ ਕਿ ਸਿਗਰਟਾਂ ਦੇ ਖੋਖਿਆਂ ਵਾਲਿਆਂ ਤੱਕ ਵੀ ਪੱਤਰਕਾਰ ਬਣ ਕੇ ਬਹਿ ਗਏ, ਪਿੰਡਾਂ 'ਚ ਵੀ ਪੱਤਰਕਾਰ ਬਣਾ ਤੇ।
ਹੂੰ ਬਿਲਕੁਲ
ਉਸ ਤੋਂ ਬਾਅਦ ਇੱਕ ਗੱਲ ਪੀਲੀ ਪੱਤਰਕਾਰੀ ਦੀ ਤੇ ਹੈਗੀ ਹੈਗੀ ਸੀ, ਪੱਤਰਕਾਰਾਂ ਤੇ ਵੀ ਬੜੇ ਇਲਜ਼ਾਮ ਲੱਗਦੇ ਸੀ ਕਿ ਇਹ ਤੇ ਧੰਦਾ ਬਣ ਗਿਆ ਜੀ, ਕਿਸੇ ਇੱਕ ਪੱਤਰਕਾਰ ਕਿਸੇ ਨਾਲ ਜੁੜ ਜਾਂਦਾ ਆ ਤੇ ਉਹਦੀਆਂ ਹੀ ਖਬਰਾਂ ਉਹਨੂੰ ਹੀ ਪ੍ਰਮੋਟ ਕਰਦਾ ਰਹਿੰਦਾ।
ਹੂੰ ਬਿਲਕੁਲ
ਤੁਸੀਂ ਉਸ ਦੌਰ ਚੋਂ ਲੰਘੇ ਹੋ, ਤੁਹਾਨੂੰ ਕਿੱਦਾਂ ਲੱਗਦਾ ਹੈ ਕਿ ਪੱਤਰਕਾਰਾਂ 'ਚ ਕਿਸ ਤਰ੍ਹਾਂ ਦਾ ਸਟੱਫ ਹੈਗਾ? ਮਤਲਬ ਥੱਲਿਓਂ ਲੱਗ ਕੇ ਜਿਹੜੇ ਫੀਲਡ 'ਚ ਪੱਤਰਕਾਰ ਆ, ਉਹ ਤੋਂ ਲੈ ਕੇ ਐਡੀਟਰ ਤੱਕ ਜਿਹੜੀ ਉਹ ਚੇਨ ਹੈ ਪੂਰੀ, ਉਹਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਜੀ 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 ਬਿਲਕੁਲ ਬਿਲਕੁਲ ਜੀ। ਮੈਂ ਇੱਕ ਅਖਬਾਰ ਦਾ ਜਿਹੜਾ ਬੜਾ ਨੇੜਿਓਂ ਦੇਖਿਆ, ਉਹ ਪੱਤਰਕਾਰ ਉਹ ਪਹਿਲੀ ਗੱਲ ਲਿਖਦੇ ਸੀ ਨਿਊਜ਼ ਸਪਲਾਈ ਏਜੰਟ, ਵੀ ਸਾਨੂੰ ਖਬਰਾਂ ਦੇਣ ਵਾਲਾ ਇਹ ਏਜੰਟ ਹੈ।
ਹੂੰ
ਤੇ ਮੈਂ ਉਹਨੂੰ ਕਹਿੰਦਾ ਸੀ ਇਹ ਕਮਾਊ ਪੁੱਤਰ ਹੈ।
ਹੂੰ
ਹਰਚੰਦ ਸਿੰਘ ਬਰਸਟ ਕੈਪਟਨ ਅਮਰਿੰਦਰ ਸਿੰਘ ਦਾ ਓ ਐਸ ਡੀ ਸੀ ਉਦੋਂ, ਤੇ ਉਹ ਕਹਿੰਦਾ ਸੀ ਯਾਰ ਸਾਨੂੰ ਏ ਕੇ ਸੰਤਾਲੀਆਂ ਵਾਲੇ ਤੋਂ ਡਰ ਨਹੀਂ ਲੱਗਦਾ, ਸਾਨੂੰ ਆ ਪੱਤਰਕਾਰਾਂ ਤੋਂ ਡਰ ਲੱਗਦਾ।
ਜੀ ਹੂੰ
ਮੈਂ ਕਿਹਾ ਜੀ ਉਹ ਕਿਵੇਂ? ਉਹ ਕਹਿੰਦਾ ਯਾਰ ਹੁਣ ਕਿਹਨੂੰ ਕਿਹਨੂੰ ਅਸੀਂ ਖੁਸ਼ ਕਰੀਏ, ਇੱਕ ਇੱਕ ਅਖਬਾਰ ਦੇ ਪੰਦਰਾਂ ਪੰਦਰਾਂ ਪੱਤਰਕਾਰ ਹੈ। ਉਹ ਤੁਹਾਡੇ ਵਾਲੀ ਗੱਲ।
ਹੂੰ
ਹੁਣ ਉਹ ਕਹਿੰਦਾ ਵੀ ਪ੍ਰੈਸ ਲਿਖੀ ਫਿਰਦੇ, ਉਹ ਹੁਣ ਇਹ ਨਹੀਂ ਪਤਾ ਲੱਗਦਾ ਵੀ ਇਹ ਕੱਪੜੇ ਪ੍ਰੈਸ ਕਰਨ ਵਾਲੀ ਹੈ ਕਿ ਪ੍ਰਿੰਟਿੰਗ ਪ੍ਰੈਸ ਹੈ। ਸੋ Punjab ਦੇ ਵਿੱਚ ਇਹ ਦੌਰ ਅਸੀਂ ਦੇਖਿਆ ਬੜਾ ਨੇੜਿਓਂ। ਸੋ ਦੂਸਰੀ ਗੱਲ ਇਹ ਹੈ ਵੀ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਬੰਦਾ ਕੰਮ ਕਰਦਾ, ਹੁਣ ਮੈਂ ਪ੍ਰਸਾਰ ਭਾਰਤੀ 'ਚ ਕੰਮ ਕਰਦਾ ਸੀ, ਹਾਲਾਂਕਿ ਉਦੋਂ ਮੇਰੀ ਤਨਖਾਹ ਸਾਢੇ ਸਤਾਰਾਂ ਸੌ ਰੁਪਈਆ ਸੀ, ਢਾਈ ਸੌ ਰੁਪਈਆ ਮੇਰਾ ਫੈਕਸ ਦਾ ਸੀਗਾ।
ਹੂੰ
ਮੇਰਾ ਇੱਥੋਂ ਰੇਡੀਓ ਨਾਲ ਜੁੜਿਆ, ਮੈਨੂੰ ਪੰਦਰਾਂ ਸੋਲਾਂ ਹਜ਼ਾਰ ਰੁਪਈਆ ਮਹੀਨੇ ਦਾ ਇੱਥੋਂ ਮਿਲਣ ਲੱਗ ਪਿਆ। ਇਹ ਤੋਂ ਬਾਅਦ ਮੈਂ ਪ੍ਰਿੰਸੀਪਲ ਸਰਵਣ ਸਿੰਘ ਨੂੰ ਇੱਕ ਦਿਨ ਗੱਲ ਦੱਸੀ ਹਾਸੇ ਵਾਲੀ, ਮੈਂ ਕਿਹਾ ਜੀ ਮੈਂ ਤੁਹਾਡਾ ਨਾ ਪੰਜ ਲੱਖ ਰੁਪਈਆ ਦੇਣਾ।
ਹਾਂਜੀ
ਉਹ ਕਹਿੰਦੇ ਮੈਂ ਕਿਸੇ ਨੂੰ ਨਗਦ ਤਾਂ ਦਿੱਤਾ ਨਹੀਂ ਗਾ।
ਹੂੰ
ਤੇ ਜੇ ਉਹ ਮੇਰੀਆਂ ਲਿਖਤਾਂ ਤੋਂ ਕਮ- ਕੋਈ ਕਮਾ ਗਿਆ ਹੋਵੇ ਤਾਂ ਮੈਨੂੰ ਪਤਾ ਨਹੀਂ। ਮੈਂ ਕਿਹਾ ਜੀ ਤੁਸੀਂ ਨਾ ਇੱਕ ਖੇਡ ਸੰਸਾਰ ਮੈਗਜ਼ੀਨ ਛਾਪਿਆ ਸੀਗਾ, ਉਹਦੇ 'ਚ ਇੱਕ ਐਡ ਲੱਗੀ ਸੀ ਸਿਆਟਲ ਦੀ, ਤੇ ਉਹ ਐਡ ਪੜ੍ਹ ਕੇ ਤੇ ਮੈਂ ਫੋਨ ਕੀਤਾ ਤੇ ਸੁੱਚਾ ਸਿੰਘ ਰੰਧਾਵਾ ਹੁੰਦੇ ਸੀ ਉੱਥੇ।
ਹੂੰ
ਉਹ ਮੈਨੂੰ ਕਹਿੰਦੇ ਕੀ ਕਰਦਾ? ਮੈਂ ਕਿਹਾ ਜੀ ਖਬਰਾਂ ਮੈਂ ਰੇਡੀਓ ਕਰਦਾ, ਤੇ ਮੈਂ ਖਬਰਾਂ ਕਰਦਾ ਸੀ, ਮੈਨੂੰ ਦਸ ਹਜ਼ਾਰ ਰੁਪਈਆ ਉਹ ਦਿੰਦੇ ਸੀ।
ਹੂੰ
ਮਤਲਬ ਕਹਿਣ ਦਾ ਭਾਵ ਹੈ ਵੀ ਮੈਨੂੰ ਪੱਚੀ ਤੀਹ ਹਜ਼ਾਰ ਰੁਪਈਆ ਉਦੋਂ ਮਹੀਨੇ ਦਾ ਮਿਲਦਾ ਸੀ। ਮੈਨੂੰ ਇੱਧਰ ਉੱਧਰ ਕਿਸੇ ਝਾਕਣ ਦੀ ਲੋੜ ਨਹੀਂ ਸੀ, ਨਾ ਹੀ ਮੈਂ ਉਸ ਕੰਮ 'ਚ ਕਦੇ ਪਿਆ। ਨੜਿਨਵੇਂ ਪਰਸੈਂਟ ਮੈਂ ਆਪਦੀ ਗਰੰਟੀ ਦਿੰਦਾ, ਇੱਕ ਪਰਸੈਂਟ ਹੋ ਸਕਦਾ ਕਿਤੇ ਕੁਤਾਹੀ ਹੋ ਗਈ ਹੋ, ਮੈਂ ਮੰਨਦਾ ਵੀ ਉਹ ਗੱਲ, ਜੇ ਕਿਤੇ ਕਿਸੇ ਨੂੰ ਸ਼ਿਕਾਇਤ ਹੋਵੇ ਤਾਂ ਹੋ ਸਕਦਾ, ਜਾਂ ਕਿਸੇ ਮੇਰੇ ਨਾਂ 'ਤੇ ਕਿਸੇ ਨੇ ਕੁਛ ਕਰਤਾ ਹੋਵੇ ਤਾਂ ਹੋ ਸਕਦਾ।
ਹੂੰ ਹਾਂਜੀ ਹਾਂਜੀ
ਨੜਿਨਵੇਂ ਪਰਸੈਂਟ ਮੈਂ ਆਪਦੀ ਗਰੰਟੀ ਲੈਂਦਾ, ਇੱਕ ਪਰਸੈਂਟ ਹੀ ਲੈਣੀ ਚਾਹੀਦੀ, ਸੌ ਪਰਸੈਂਟ ਮੈਂ ਬਿਲਕੁਲ ਹਾਂ ਮੈਂ ਤੁਹਾਨੂੰ ਕਹਾਂ ਵੀ ਮੈਂ ਬੜਾ ਸੱਚਾ ਸੁੱਚਾ ਹੈ, ਹੋ ਸਕਦਾ ਮੇਰੇ 'ਚ ਵੀ ਸੌ ਕਮੀਆਂ ਹੋਣਗੀਆਂ, ਪਰ ਮੈਂ ਇਸ ਦਲਦਲ 'ਚ ਨਹੀਂ ਫਸਿਆ।
ਹੂੰ ਬਿਲਕੁਲ, ਕੋਈ ਵੀ ਸੌ ਪਰਫੈਕਟ ਹੁੰਦਾ ਹੀ ਨਹੀਂ ਕੋਈ। ਹੂੰ ਹੂੰ
ਉਹਦਾ ਕਾਰਨ ਕੀ ਸੀਗਾ ਗਿੱਲ ਸਾਹਿਬ? ਜੇ ਤੁਹਾਨੂੰ ਕੋਈ ਅਦਾਰਾ ਪੇ ਕਰਦਾ, ਤੁਹਾਨੂੰ ਰਿਸਪੈਕਟ ਵੀ ਦਿੰਦਾ, ਤੁਹਾਨੂੰ ਪੈਸੇ ਵੀ ਦਿੰਦਾ ਹੈ। ਮੈਨੂੰ ਯਾਦ ਹੈ ਦੂਰਦਰਸ਼ਨ ਸਾਨੂੰ ਅਠਾਰਾਂ ਸੌ ਰੁਪਈਆ ਇੱਕ ਖਬਰ ਦਾ ਦਿੰਦਾ, ਤੇ ਉਹ ਮੈਂ ਉਦੋਂ ਆਪਣਾ ਕੈਮਰਾਮੈਨ ਨਹੀਂ ਸੀ ਰੱਖਿਆ, ਤੇ ਦੂਜਾ ਕੈਮਰਾਮੈਨ ਮੈਂ ਕਿਹਾ ਯਾਰ ਤੁਸੀਂ ਖਬਰਾਂ ਐਡਿਟ ਕਰਕੇ ਤੁਸੀਂ ਭੇਜ ਦਿਆ ਕਰੋ, ਤੇ ਉਹ ਬਾਅਦ ਦੇ ਵਿੱਚ ਬਿੱਲ ਵੀ ਉਹਦੇ ਨਾਂ 'ਤੇ ਬਣਿਆ, ਤੇ ਮੈਂ ਉਹ ਉਹਦੇ ਮੈਨੂੰ ਵੀ ਉਹਦਾ ਕੁਛ ਨਹੀਂ ਮਿਲਿਆ। ਮੈਂ ਕਿਹਾ ਚਲੋ ਉਹ ਅਕਲ ਵੀ ਆ ਗਈ।
ਹੂੰ
ਮੈਨੂੰ ਕੈਮਰਾ ਖਰੀਦਣ ਲੱਗਿਆ ਮੈਨੂੰ ਜਿੰਨੀ ਤਕਲੀਫ ਮੈਨੂੰ ਹੋਈ, ਤੇ ਮੈਂ ਅੱਗੇ ਸਾਨੂੰ ਕਈ ਬੰਦੇ ਇਹੋ ਜਿਹੇ ਵੀ ਟੱਕਰਦੇ ਸੀ, ਉਹ ਜਿਹੜੇ ਕਹਿੰਦੇ ਸੀ ਕੁਛ ਨਹੀਂ ਕਰਨ ਦੀ ਲੋੜ, ਤੁਸੀਂ ਆਹ ਲੋਗੋ ਜਿਹਾ ਸਾਨੂੰ ਦੇ ਦਿਓ ਤੇ ਸਾਡੇ ਤੋਂ ਮਹੀਨੇ ਦਾ ਤੀਹ ਹਜ਼ਾਰ ਰੁਪਈਆ ਲੈ ਲਿਆ ਕਰੋ।
ਹੂੰ
ਸੋ ਇਹ ਦੌਰ ਹੈਗਾ, ਕੋਈ ਸ਼ੱਕ ਨਹੀਂ। ਪਰ ਹੁਣ ਸੋਸ਼ਲ ਮੀਡੀਆ ਨੇ ਜਿਹੜਾ ਕੁਛ ਕਰਤਾ ਕਿਸੇ ਨੂੰ, ਪਹਿਲੀ ਗੱਲ ਤਾਂ ਇਹ ਹੈ ਵੀ ਤੁਸੀਂ ਹੁਣ ਪੁਰਾਣੇ ਐਕਸੀਆਂ ਨੂੰ, ਐਸ ਡੀ ਓ ਤੁਹਾਡੇ ਜੂਨੀਅਰ, ਤੁਹਾਡੇ ਜੇ ਜੂਨੀਅਰ, ਉਹ ਕਹਿਣਗੇ ਸਰ ਆਪਾਂ ਉਲਝਣਾ ਕਾਹਦੇ ਵਾਸਤੇ ਆ, ਤੁਸੀਂ ਦਿਓ ਪੰਜ ਸੌ ਰੁਪਈਆ, ਦਫਾ ਕਰੋ।
ਹੂੰ ਨਹੀਂ, ਆਪਾਂ ਹਟਾਇਆ ਜੀ ਇਸ ਚੀਜ਼।
ਸੋ ਹੁਣ ਕਿਰਦਾਰ ਹਾਂ
ਮੈਨੂੰ ਯਾਦ ਹੈ ਅਸੀਂ ਹੈਲਥ ਕਾਰਪੋਰੇਸ਼ਨ 'ਚ ਹੁੰਦੇ ਸੀ ਤੇ ਇੱਕ ਸਾਡਾ ਉੱਨੀ ਸੌ ਨੜਿਨਵੇਂ ਦੀ ਗੱਲ ਹੈ, ਉੱਥੇ ਇੱਕ ਪੰਜਾਂ ਪਿਆਰਿਆਂ ਦੇ ਨਾਂ ਤੇ ਮਤਲਬ ਹਸਪੀਟਲ ਬਣੇ ਸੀਗੇ ਪੰਜ ਅੰਮ੍ਰਿਤਸਰ 'ਚ, ਤੇ ਇੱਕ ਸਾਡੇ ਕੋਲ ਸਾਥੀ ਸੀ, ਉਹਨਾਂ ਦੇ ਹਸਪੀਟਲ 'ਚ ਇੱਕ ਬੰਦਾ ਜੀ ਟੀ ਵੀ ਦਾ ਲਾ ਕੇ ਇੱਕ ਆਪਣੇ ਕੈਮਰੇ ਤੇ ਤੇ ਪਹੁੰਚਿਆ।
ਹੂੰ ਹੂੰ ਹੂੰ
ਉਹ ਲੇਬਰ ਵਾਲਿਆਂ ਨੂੰ ਕਿੰਨਾ ਸੀਮਿੰਟ ਪਾਉਂਦੇ ਹੋ, ਕਿੰਨਾ ਕੀ ਕਰਦੇ, ਬਲੈਕਮੇਲਿੰਗ ਸ਼ੁਰੂ ਹੋ ਗਈ।
ਹੂੰ ਹੂੰ
ਦੋ ਤਿੰਨ ਵਾਰੀ ਤੋਂ ਪੈਸੇ ਲੈ ਆਇਆ, ਮੁੜ ਕੇ ਉਹਨੇ ਮੂੰਹ ਪਾ ਲਿਆ ਹਰ ਵਾਰੀ।
ਹੂੰ ਉਹ ਪਹਿਲਾਂ ਤੁਸੀਂ ਹੱਡੀ ਪਾਈ ਨਾ।
ਉਹ ਮੁੜ ਕੇ ਅਸੀਂ ਕੇਸ ਜਿੱਤ ਗਏ। ਉਹੀ ਨਾ, ਉਹ ਕਿਤੇ ਹੋਰ ਦੀ ਹੀ ਗੱਲ।
ਹਾਂ
ਉਹ ਬਾਅਦ ਚ ਮੈਨੂੰ ਸਾਡੇ ਜਿਹੜੇ ਐਸਸੀ ਸਾਹਿਬ ਸੀ ਉਹ ਕਹਿੰਦੇ ਯਾਰ ਤੂੰ ਪੱਤਰਕਾਰਾਂ ਨਾਲ ਤੁਰਿਆ ਫਿਰਦਾ, ਸਾਨੂੰ ਬੜੀ ਬਲੈਕਮੇਲਿੰਗ ਹੋ ਰਹੀ।
ਹੂੰ
ਉਹ ਮੈਂ ਇੱਕ ਕਿਤਾਬ ਵੀ ਲਿਖੀ ਗਾਡੀ ਰਾਹ, ਉਹ 'ਚ ਵੀ ਉਹ ਚੈਪਟਰ ਮੈਂ ਇਨਕਲੂਡ ਕੀਤਾ, ਤੁਹਾਨੂੰ ਦਊਂਗਾ।
ਹੂੰ ਹੂੰ
ਤੇ ਉਹ ਫਿਰ ਮੈਂ ਮੇਰੇ ਮਿੱਤਰ ਸੀ ਜਸਪਾ ਆਪਣੇ ਜਸਬੀਰ ਪੱਟੀ ਤੇ ਮਨਮੋਹਨ ਢਿੱਲੋਂ ਹੋਰੀ, ਤੁਹਾਡੇ ਅਖਬਾਰ 'ਚ ਹੀ ਨੇ ਉਹ ਸਟਿੰਗਰ ਜਸਬੀਰ ਪੱਟੀ ਆਪਣੇ ਮਨਮੋਹਨ ਢਿੱਲੋਂ ਅੱਜ ਵੀ ਆਪਣੇ ਮਿੱਤਰ ਆ ਬੜੇ ਨੇੜੇ।
ਹੂੰ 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 ਹਾਂ ਮੈਂ ਕਿਹਾ ਸ਼ਾਇਦ ਪੰਜਾਬੀ ਟ੍ਰਿਬਿਊਨ 'ਚ ਸੀਗਾ।
ਮੈਂ ਉਹਨਾਂ ਆਹ ਪੰਜਾਬੀ ਟ੍ਰਿਬਿਊਨ ਸੀ, ਮੈਂ ਉਹਨਾਂ ਨੂੰ ਕਿਹਾ ਮੈਂ ਯਾਰ ਆਹ ਕੰਮ ਹੋ ਰਿਹਾ। ਉਹਨਾਂ ਨੇ ਲੱਭਿਆ ਬੰਦਾ, ਉਹ ਉਹ ਇੱਕ ਆਰ ਐਮ ਪੀ ਸੀਗਾ ਤੇ ਉਹ ਜਾਲੀ ਸਾਰਾ ਕੁਝ ਉਹ ਕਰਦਾ ਸੀਗਾ ਤੁਹਾਡੀ ਉਸੇ ਅਖਬਾਰ ਨੇ ਜਗਬਾਣੀ ਨਾਲ।
ਹੂੰ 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 ਨਹੀਂ ਮੇਰੀ ਮੈਂ ਕਦੇ ਜਗਬਾਣੀ ਦਾ ਪੱਤਰਕਾਰ ਨਹੀਂ ਰਿਹਾ।
ਫਿਰ ਉਹਦੀ ਛੁੱਟੀ ਕਰਾਈ ਗਈ ਉੱਥੋਂ। ਉਹ ਜਗਬਾਣੀ ਦਾ ਸੀ ਬੰਦਾ ਉਹ, ਚਲੋ ਕਿਸੇ ਅਖਬਾਰ ਦਾ ਵੀ ਹੋ ਸਕਦਾ।
ਹਾਂ ਹਾਂ
ਮੈਂ ਆਪਣਾ ਪੱਤਰਕਾਰੀ ਦੇ ਵਿੱਚ ਵੀ ਸਭ ਕੁਝ ਬਲੈਕਮੇਲਿੰਗ ਚੱਲਦੀ ਆ।
ਹਾਂ ਨਹੀਂ ਉਹ ਕਈ ਅਖਬਾਰ ਤਾਂ ਇਹੋ ਜਿਹੇ ਹੈ ਜੀ ਅੱਜ ਵੀ, ਜੇ ਤੁਸੀਂ ਉਹਨਾਂ ਨੂੰ ਪੱਤਰਕਾਰੀ ਅਪਲਾਈ ਕਰਦੇ ਹੋ ਨਾ, ਉਹ ਪਹਿਲਾਂ ਕਹਿੰਦੇ ਆ ਵੀ ਚਾਰ ਪਾਰਟੀਆਂ ਨੇ, ਕਾਂਗਰਸ, ਅਕਾਲੀ ਦਲ, ਸੀ ਪੀ ਆਈ, ਸੀ ਪੀ ਐਮ ਤੇ ਜਨਸੰਘ ਜਾਂ ਕੋਈ ਹੁਣ ਨਵੀਂ ਆ ਗਈ, ਇਹ ਪੰਜਾਂ ਦੇ ਮੈਂਬਰਾਂ ਤੋਂ ਸਾਨੂੰ ਲਿਖਾ ਕੇ ਦਿਓ ਵੀ ਤੁਹਾਡੇ ਖਿਲਾਫ ਕੋਈ ਸ਼ਿਕਾਇਤ ਨਹੀਂ।
ਹੂੰ ਅੱਛਾ, ਇੱਥੋਂ ਤੱਕ ਹੋ ਗਿਆ।
ਇੱਕ ਹੈ, ਹਾਂ, ਐਫ ਇਹ ਬੜਾ ਪੁਰਾਣਾ ਜੀ, ਇਹ ਇਹ ਬੜਾ ਪੁਰਾਣਾ ਇਹ।
ਫਿਰ ਉਹ ਪੱਤਰਕਾਰੀ ਕੀ ਕਰੂਗਾ ਬੰਦਾ? ਹੂੰ
ਉਹ ਇੱਕ ਦੋ ਐਫੀਡੇਵਿਟ ਨੇ, ਇੱਕ ਤਾਂ ਤੁਸੀਂ ਆਪਣੇ ਬਾਰੇ ਪੁਲਿਸ ਕਲੀਅਰੈਂਸ ਸਰਟੀਫਿਕੇਟ, ਦੂਜਾ ਉਹ ਹੈ ਕਿ ਪੋਲੀਟੀਕਲ ਪਾਰਟੀਆਂ ਤੋਂ ਤੁਸੀਂ ਸਾਈਨ ਕਰਾ ਕੇ ਦਿਓ। ਮੰਨ ਲਓ ਸੀ ਪੀ ਐਮ ਦਾ ਸਕੱਤਰ ਹੈ ਜਾਂ ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਹੈ ਜਾਂ ਕਾਂਗਰਸ ਦਾ ਹੈ, ਵੀ ਜਸਵਿੰਦਰ ਸਿੰਘ ਬਿੱਟਾ ਜਾਂ ਗਿੱਲ ਸਾਹਿਬ ਇਹ ਮੈਨੂੰ ਜਾਣਦੇ ਆ ਤੇ ਇਹ ਬੰਦੇ ਚੰਗੇ ਆ। ਉਹਨਾਂ ਦਾ ਕਰੈਕਟਰ ਵੈਰੀਫਿਕੇਸ਼ਨ ਪੁਲਿਸ ਦੀ ਬਜਾਏ ਪੋਲੀਟੀਕਲ ਪਾਰਟੀਆਂ ਤੋਂ, ਜਦੋਂ ਤੁਸੀਂ ਪੋਲੀਟੀਕਲ ਪਾਰਟੀਆਂ ਤੋਂ ਲਓਗੇ ਤੇ ਅਗਲਾ ਜੇ ਕੱਲ੍ਹ ਨੂੰ ਤੁਸੀਂ ਉੱਚੀ ਨੀਵੀਂ ਗੱਲ ਕਰੋਗੇ ਜਾਂ ਉਹਦੇ ਖਿਲਾਫ ਲਿਖੋਗੇ ਤਾਂ ਉਹਨੇ ਤੁਹਾਨੂੰ ਤੁਹਾਡੀ ਚਿੱਠੀ ਪਾ ਦੇਣੀ ਹੈ।
ਦੀ ਵੇਰੀਏਸ਼ਨ ਵੈਰੀਫਿਕੇਸ਼ਨ। ਹੂੰ
ਉਹ ਪਹਿਲਾਂ ਹੀ ਉਹ ਸਾਰਾ ਸਿਸਟਮ ਉਵੇਂ ਦਾ ਬਣਾਇਆ ਹੋਇਆ ਵੀ ਇਹ ਸਾਡੇ ਨਿਊਜ਼ ਸਪਲਾਈ ਏਜੰਟ ਹੈਗੇ ਆ, ਸਾਡੇ ਕਮਾਊ ਪੁੱਤਰ ਹੈਗੇ ਆ, ਤਨਖਾਹ ਕੋਈ ਦੇਣੀ ਨਹੀਂ, ਇਸ਼ਤਿਹਾਰਾਂ ਦੇ ਵਿੱਚੋਂ ਦਸ ਹਜ਼ਾਰ ਰੁਪਈਆ, ਦਸ ਪਰਸੈਂਟ ਦੇਣਾ ਹੈ। ਮੈਂ ਤਾਂ ਕਈ ਇਹੋ ਜਿਹੇ ਬੰਦੇ ਦੇਖੇ ਆ ਵੀ ਜੇ ਕਿਸੇ ਦੀ ਡੈਥ ਹੋ ਜਾਵੇ ਨਾ, ਖੁਦਾ ਨਾ ਖਾਸਤਾ, ਤੇ ਉਹ ਅਫਸੋਸ ਕਰਨ ਪਹਿਲਾਂ ਜਾਂਦੇ ਆ।
ਹੂੰ
ਤੇ ਮੈਂ ਹੱਸਦਾ ਹੁੰਦਾ, ਮੈਂ ਕਹਿੰਦਾ ਯਾਰ ਤੁਸੀਂ ਅਗਲੇ ਦੇ ਘਰੇ ਤਾਂ ਸੱਥਰ ਵਿਛਿਆ ਪਿਆ, ਉਹ ਮੌਤ ਕਿਵੇਂ ਹੋਈ ਹੈ, ਉਹ ਕੀ ਉਹ ਇਸ਼ਤਿਹਾਰ ਦੇਣ ਦੇ ਲਾਇਕ ਹੈ ਜਾਂ ਨਹੀਂ ਲਾਇਕ, ਤੇ ਤੁਸੀਂ ਗੱਲ 'ਚ ਅੰਗੂਠਾ ਦਿੰਦੇ ਹੋ। ਜੇ ਇੱਕ ਅਖਬਾਰ ਨੂੰ ਇਸ਼ਤਿਹਾਰ, ਹਾਂ ਜੇ ਇੱਕ ਅਖਬਾਰ ਨੂੰ ਇਸ਼ਤਿਹਾਰ ਦੇਤਾ ਤੇ ਦੂਜੇ ਅਖਬਾਰ ਵਾਲੇ ਨੇ ਕਹਿਣਾ ਜੀ ਮੈਨੂੰ ਉੱਤੋਂ ਫੋਨ ਆਇਆ ਤੇ ਆਹ ਸਾਨੂੰ ਨਾ ਜੀ ਇਸ਼ਤਿਹਾਰ ਜ਼ਰੂਰ ਦਿਓ, ਭਾਵੇਂ ਛੋਟਾ ਦਿਓ।
ਭੋਗ ਦਾ ਮਤਲਬ ਹੂੰ ਹੂੰ
ਸੋ ਹੁਣ ਕੋਵਿਡ ਤੋਂ ਬਾਅਦ ਪ੍ਰਿੰਟ ਮੀਡੀਆ ਦਾ ਜਿਹੜਾ ਜਲੂਸ ਨਿਕਲਿਆ, ਹਾਲਾਂਕਿ ਕੋਵਿਡ ਤੋਂ ਬਾਅਦ ਤਾਂ ਤੁਸੀਂ ਦੇਖਦੇ ਹੀ ਆਨਲਾਈਨ ਹੋਇਆ, ਤੇ ਦੂਸਰਾ ਹਿੰਦੀ ਪੇਪਰਾਂ ਕਰਕੇ ਵੀ ਹੋ ਗਿਆ। ਹੁਣ ਪਹਿਲਾਂ ਹੁੰਦਾ ਸੀਗਾ ਤੁਸੀਂ ਜਦੋਂ ਨੌਕਰੀ ਕਰਦੇ ਸੀ ਤੁਹਾਨੂੰ ਡਰ ਹੁੰਦਾ ਸੀ ਯਾਰ ਖਬਰ ਚੰਡੀਗੜ੍ਹ ਨਾ ਪਹੁੰਚ ਜੇ ਸੈਕਟਰੀ, ਵੀ ਆਪਾਂ ਕੰਮ ਠੀਕ ਕਰੀਏ।
ਹੂੰ
ਹੁਣ ਤਾਂ ਤੁਹਾਡੀ ਜੰਡਿਆਲੇ ਗੁਰੂ ਦੀ ਖਬਰ ਅੰਮ੍ਰਿਤਸਰ ਨਹੀਂ ਜਾਂਦੀ, ਹਾਂ ਸਾਡੇ ਮੁਕਤਸਰ ਦੀ ਖਬਰ ਸਾਦਿਕ ਨਹੀਂ ਜਾਂਦੀ, ਜਲਾਲਾਬਾਦ ਨਹੀਂ ਜਾਂਦੀ।
ਬਿਆਸ ਹੀ ਟੱਪਦੀ ਜੀ। ਆਹੋ, ਇਹ ਬੜਾ ਅਜੀਬ ਅਜੀਬ ਕੰਮ ਕਰਤਾ ਇਹਨਾਂ ਨੇ ਕਿ ਜਿਹੜੀਆਂ ਉਹ ਸੈਕਸ਼ਨ ਬਣਾਤੇ ਉਹਦੇ।
ਨਹੀਂ ਚਲੋ ਐਡੀਸ਼ਨ ਹੋ ਗਏ, ਪਰ ਉਹ ਜਿਹੜੀ ਅੱਗੇ ਬਾਦਲ ਸਾਹਿਬ ਦੀ ਹਮੇਸ਼ਾ ਇੱਕ ਰਾਏ ਹੁੰਦੀ ਸੀ, ਬਾਦਲ ਸਾਹਿਬ ਕਹਿੰਦੇ ਸੀ ਕਿ ਮੈਂ ਸਵੇਰੇ ਛੇ ਵਜੇ ਅਖਬਾਰ ਪੜ੍ਹ ਲੈਂਦਾ, ਉਹਨਾਂ ਨੇ ਪੜ੍ਹ ਕੇ ਡੀ ਸੀ ਨੂੰ ਫੋਨ ਕਰ ਦੇਣਾ ਵੀ ਕਾਕਾ ਆਹ ਕੀ ਗੱਲ ਹੈ, ਐਸ ਐਸ ਪੀ ਨੂੰ ਫੋਨ ਕਰ ਦੇਣਾ ਆਹ ਕੀ ਗੱਲ ਹੈ।
ਹੂੰ ਹੂੰ
ਹੁਣ ਤਾਂ ਤੁਸੀਂ ਜਿੰਨੀਆਂ ਮਰਜ਼ੀ ਖਬਰਾਂ ਲੱਗੀ ਜਾਣ, ਇਸ ਕਰਕੇ ਸਾਡੀ ਕ੍ਰੈਡੀਬਿਲਟੀ ਵੀ ਘੱਟ ਗਈ।
ਹੁਣ ਕੋਈ ਬੋਦਰ ਹੀ ਨਹੀਂ ਕਰਦਾ। ਬਿਲਕੁਲ।
ਹੁਣ ਵੱਡੇ ਬਿਜ਼ਨਸ ਹਾਊਸ ਆ ਗਏ ਜੀ, ਜਿਹੜੇ ਨਾਮੀ, ਜਿਨ੍ਹਾਂ ਨੇ ਮੋਟੇ ਫੰਡ ਲਏ ਹੋਏ ਨੇ, ਉਹ ਕੀ ਕਰਦੇ ਆ ਹੁਣ ਦਿੱਲੀ ਬੈਠੇ ਆ, ਉਹਨਾਂ ਨੇ ਪੈਕੇਜ ਲੈ ਲਿਆ, Punjab ਹਰਿਆਣਾ ਹਿਮਾਚਲ ਸਾਨੂੰ ਦੇ ਦਿਓ ਜੀ, ਐਡੀਟੋਰੀਅਲ ਵੀ ਉਹਨਾਂ ਦੀ ਮਰਜ਼ੀ ਦਾ, ਖਬਰਾਂ ਵੀ ਉਹਨਾਂ ਦੀ ਮਰਜ਼ੀ ਦੀਆਂ।
ਹੂੰ
ਅੱਗੇ ਹੁੰਦਾ ਸੀ ਐਡੀਟਰ ਵਿਕਦੇ ਸੀਗੇ, ਹੁਣ ਮਾਲਕ ਵਿਕਦੇ ਆ।
ਬਿਲਕੁਲ ਸਹੀ ਗੱਲ ਕਹਿ ਰਹੇ ਹੋ ਤੁਸੀਂ। ਪੱਤਰਕਾਰ ਦੀ ਤੇ ਵੈਲਿਊ ਬਿਲਕੁਲ ਕੋਈ ਰਹੀ ਨਹੀਂ ਥੱਲੇ, ਰਹਿ ਨਹੀਂ।
ਨਹੀਂ ਪੱਤਰਕਾਰ ਰਹੇ ਨਹੀਂ ਜੀ, ਨਿਊਜ਼ ਸਪਲਾਈ ਏਜੰਟ ਆ ਉਹ।
ਬਿਲਕੁਲ ਠੀਕ, ਤੁਸੀਂ ਨਵਾਂ ਨਾਮ ਮੈਨੂੰ ਇੰਟਰੋਡਿਊਸ ਕਰਾਇਆ ਅੱਜ।
ਜਿਹੜੇ ਚੰਗੇ ਅਖਬਾਰ ਹੈ, ਹਾਂ ਜਿਹੜੇ ਚੰਗੇ ਅਖਬਾਰ ਹੈ, ਮੈਂ ਉਹਨਾਂ ਦੇ ਵੀ ਮੈਂ ਦੇਖਿਆ, ਮੈਂ ਵੱਡੇ ਨਾਮੀ ਅਖਬਾਰ ਜਿਹੜੇ ਮੇਨ ਸਟਰੀਮ ਦੇ ਮੀਡੀਆ ਦੇ, ਉਹਦੇ ਵਿੱਚ ਵੀ ਮੈਂ ਦੇਖਿਆ ਵੀ ਉਹ ਐਡੀਟਰ ਜਿਹੜਾ ਉਹਨੇ ਕਿਵੇਂ ਜੁਆਇਨ ਕੀਤਾ, ਉਹਦੇ ਘਰੇ ਕਿਹੜਾ ਕਿੱਥੋਂ ਦੁਬਈ ਤੋਂ ਸੋਫਾ ਕਿਵੇਂ ਆਇਆ, ਔਰ ਉਹਦੇ ਘਰੇ ਜਿਹੜਾ ਕਾਰਪੇਟ ਕਿਵੇਂ ਲੱਗ ਗਿਆ, ਔਰ ਜਿਹੜਾ ਕੋਈ ਮਾੜਾ ਮੋਟਾ ਇੱਧਰ ਉੱਧਰ ਹੋਇਆ ਕੋਈ ਤੁਹਾਡੇ ਵਰਗਾ ਚੰਗਾ ਪੱਤਰਕਾਰ, ਉਹਨੂੰ ਉਹਨਾਂ ਨੇ ਚੱਕ ਕੇ ਜੰਮੂ ਮਾਰਿਆ, ਜੰਮੂ ਵਾਲੇ ਨੂੰ ਮੁਕਤਸਰ ਮਾਰਿਆ, ਮੁਕਤਸਰ ਵਾਲੇ ਨੂੰ ਇਹਨਾਂ ਨੇ ਕਿਹਾ ਵੀ ਇਹ ਬੰਦਾ ਕੰਮ ਦਾ ਨਹੀਂ ਆਪਣੇ।
ਹਾਂ। ਹੂੰ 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 ਹੂੰ
ਸੋ ਮੈਂ ਉਹ ਮਲਾਈਆਂ ਖਾਧੀਆਂ, ਲੋਕਾਂ ਦੀਆਂ ਦੇਖੀਆਂ ਵੀ ਹੈ ਤੇ ਜਿਹੜੇ ਸਫਰ ਕਰਦੇ ਪੱਤਰਕਾਰ ਉਹ ਵੀ ਦੇਖੇ ਹੈ। ਬਾਕੀ ਬੀ ਨਾਸ ਕਿਸੇ ਦਾ ਵੀ ਨਹੀਂ ਹੁੰਦਾ। ਚੰਗੇ ਪੱਤਰਕਾਰਾਂ ਨੂੰ ਅੱਜ ਵੀ ਲੋਕ ਪਸੰਦ ਕਰਦੇ ਆ, ਸੁਣਦੇ ਆ। ਆ ਹੁਣ ਰਵੀਸ਼ ਕੁਮਾਰ ਦੀ ਗੱਲ ਹੀ ਹੈ, ਉਹਨੇ ਨਾਲ ਦਾ ਜਿਹੜਾ ਸੋਸ਼ਲ ਮੀਡੀਆ, YouTube, Facebook, ਅੱਜ ਵੀ ਉਹਦੇ 'ਤੇ ਚੰਗਾ ਕੰਟੈਂਟ ਹੈਗਾ ਜੇ ਬੰਦਾ ਸੁਣਨਾ ਚਾਹਵੇ।
ਹੂੰ ਹੂੰ
ਹੁਣ ਤੁਸੀਂ ਕਿੱਡਾ ਅੱਛਾ ਕੰਮ ਕਰ ਰਹੇ ਹੋ। ਤੁਸੀਂ ਜਿਹੜੀ ਗੱਲ ਤੁਹਾਡੀ ਮੈਂ ਦੇਖ ਰਿਹਾ ਸੀਗਾ, ਜਿੱਦਾਂ ਤੁਸੀਂ ਮੈਨੂੰ ਦਿਖਾ ਰਹੇ ਸੀਗੇ ਕਿ ਕੈਨੇਡਾ ਦੀ ਜਿਹੜੀ ਕਰੰਟ ਸਿਚੁਏਸ਼ਨ ਹੈਗੀ ਹੈ, ਤੁਸੀਂ ਡੇਲੀ ਜਿਹੜਾ ਖਬਰਾਂ ਦਾ ਬੁਲੇਟਿਨ ਕਰਦੇ ਹੋ ਪੰਜਾਬੀ ਦੁਨੀਆ ਟੀਵੀ ਦੇ ਉੱਤੇ, ਉਹਦਾ ਬੜਾ ਜ਼ਬਰਦਸਤ ਕੰਟੈਂਟ ਹੈ। ਮੈਂ ਚਾਹਾਂਗਾ ਕਿ ਇਹ ਤੁਸੀਂ Punjab ਵਾਲਾ ਕੰਟੈਂਟ, ਤੁਹਾਨੂੰ ਜ਼ਰੂਰ ਇਹ ਭੁਲੇਖਾ ਹੋਊਗਾ ਕਿ Punjab ਵਾਲਾ ਕੰਟੈਂਟ ਲੋਕ ਜ਼ਿਆਦਾ ਸੁਣਦੇ ਆ। Punjab ਵਾਲੇ ਤਾਂ ਦਰਿਆ ਵਗੀ ਜਾਂਦੇ ਆ ਜੀ।
ਹੂੰ ਹੂੰ
ਅੱਜ ਤੁਸੀਂ ਕੈਨੇਡਾ ਦੀ ਖਬਰ ਪਾਓਗੇ ਨਾ, ਚਾਹੇ ਉਹ ਪਿੰਡ ਦੀ ਬੀਬੀ ਸਾਡੀ ਜਿਹਨੂੰ ਆਈਲੈਟ ਨੂੰ ਆਈਲੈਟ ਕਹਿਣਾ ਆਉਂਦਾ ਹੈ, ਉਹਦੇ ਵੀ ਇੰਟਰਸਟ ਹੋਊਗਾ ਵੀ ਟਰੂਡੋ ਨੇ ਕੀ ਕੀਤਾ ਸਾਡੇ ਜਵਾਕਾਂ ਲਈ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਹੁਣ ਮੈਂ ਤੁਹਾਡੇ ਕੋਲ ਆਖਿਰ 'ਚ ਇਹ ਪੁੱਛਣਾ ਚਾਹੁੰਦਾ, ਬਹੁਤਾ ਲੰਬਾ ਵੀ ਨਾ ਆਪਾਂ ਕਰੀਏ, ਕਿਸੇ ਦਿਨ ਹੋਰ ਕਿਸੇ ਵਿਸ਼ੇ ਤੇ ਤੁਹਾਡੇ ਨਾਲ ਗੱਲ ਜ਼ਰੂਰ ਕਰਾਂਗੇ।
ਜੀ
ਕਿੰਨਾ ਫਰਕ ਤੁਹਾਨੂੰ ਲੱਗਿਆ ਉੱਥੋਂ ਦੇ ਜੋ ਮੁਆਸ਼ਰਾ ਕਹਿ ਲਓ ਜਾਂ ਉੱਥੋਂ ਦਾ ਭਾਈਚਾਰਾ ਜਾਂ ਜਿਹੜੇ ਸਿਸਟਮ 'ਚੋਂ ਅਸੀਂ ਆਏ ਤੇ ਇਸ ਸਿਸਟਮ 'ਚ ਆਏ ਆ? ਇੱਥੇ ਆ ਕੇ ਜੇ ਤੁਸੀਂ ਬਹੁਤ ਜ਼ਿਆਦਾ ਤਾਂ ਨਹੀਂ ਹੰਢਾਇਆ ਹੋਵੇਗਾ, ਪਰ ਫਿਰ ਵੀ ਕਿਉਂਕਿ ਤੁਸੀਂ ਮੀਡੀਆ 'ਚੋਂ ਕਥੂਰੀਆ ਸਾਹਿਬ ਨਾਲ ਜੁੜੇ ਹੋ, ਬਹੁਤ ਸਾਰੇ ਲੋਕਾਂ ਨੂੰ ਰੋਜ਼ ਮਿਲਦੇ ਹੋ, ਤੁਹਾਨੂੰ ਕਿੰਨਾ ਕੁ ਕੋਈ ਤੁਹਾਨੂੰ ਫਰਕ ਲੱਗਿਆ ਜੀਵਨ ਸ਼ੈਲੀ ਦਾ, ਲੋਕਾਂ ਦਾ, ਸਿਸਟਮ ਦਾ, ਜਾਂ ਬ- ਉੱਤੋਂ ਲਿੰਬਿਆ ਪੋਚਿਆ ਹੀ ਆ, ਅੰਦਰੋਂ ਸਾਰਾ ਕੁਝ ਇੱਕੋ ਜਿਹਾ ਹੀ ਹੈ?
ਜੀ। ਨਹੀਂ, ਦੋ ਤਰੀਕੇ ਨੇ। ਇੱਕ ਤਾਂ ਇਹ ਹੈ ਕਿ ਹਾਰਡ ਵਰਕ, ਮੈਂ ਮੈਂ ਦਿੱਲੀ ਹੋਵਾਂ, ਮੈਂ ਜਲੰਧਰ ਹੋਵਾਂ, ਮੈਂ ਅੰਮ੍ਰਿਤਸਰ ਹੋਵਾਂ, ਮੈਂ ਮੁਕਤਸਰ ਹੋਵਾਂ, ਮੈਨੂੰ ਇੱਕੋ ਜਿਹਾ ਹੀ ਮਾਹੌਲ ਲੱਗਦਾ।
ਹੂੰ ਹੂੰ
ਪਹਿਲੀ ਗੱਲ ਤਾਂ ਇਹ, ਮਿਲਿਆ ਵੀ ਉਵੇਂ ਦਾ ਹੀ ਹੈ।
ਅੱਛਾ।
ਕਈ ਚੀਜ਼ਾਂ ਮੈਨੂੰ ਪਲੇਟ 'ਚ ਪਾ ਕੇ ਮਿਲੀਆਂ।
ਹੂੰ ਹੂੰ
ਹਾਲਾਂਕਿ ਅਕਸਰ ਇਹ ਹੁੰਦਾ ਹੈ, ਮੈਂ ਸੋਚਿਆ ਨਹੀਂ ਸੀਗਾ ਕਿ ਵਰਲਡ ਪੰਜਾਬੀ ਕਾਨਫਰੰਸ ਜਿਹੜੀ ਕਥੂਰੀਆ ਸਾਹਿਬ ਨੇ ਕਰਾਈ ਹੈ, ਹਾਲਾਂਕਿ ਪਿਛਲੇ ਸਾਲ ਮੇਰਾ ਵੀਜ਼ਾ ਲਵਾਤਾ ਸੀਗਾ ਤੇ ਮੈਨੂੰ ਇਹ ਸੀਗਾ ਮੈਂ ਹਫ਼ਤਾ ਦਸ ਦਿਨ ਰਹਿਣਾ ਹੈ ਤੇ ਮੈਂ ਚਲਾ ਜਾਣਾ।
ਹੂੰ ਹੂੰ
ਪਰ ਜਦੋਂ ਇੱਥੇ ਆ ਕੇ ਜਿਵੇਂ ਕਥੂਰੀਆ ਸਾਹਿਬ ਹੁਣ ਵਰਲਡ ਪੰਜਾਬੀ ਕਾਨਫਰੰਸ ਦਾ ਵੱਡਾ ਕਾਰਜ ਕਰ ਰਹੇ ਨੇ ਤੇ ਇਹਨਾਂ ਨਾਲ ਜਦੋਂ ਵਿਚਰੇ, ਤੁਹਾਡੇ ਵਰਗੀਆਂ ਸ਼ਖਸੀਅਤਾਂ ਨਾਲ ਮੁਲਾਕਾਤ ਹਰ ਰੋਜ਼ ਹੁੰਦੀ ਹੈ, ਸ਼ਨੀ ਐਤਵਾਰ ਦਾ ਇੰਨਾ ਜ਼ਿਆਦਾ ਲੋਕਾਂ ਨਾਲ ਮੁਲਾਕਾਤ ਹੁੰਦੀ, ਮੇਰੀ ਡਾਇਰੀ ਭਰ ਗਈ।
ਹੂੰ
ਮੇਰੇ ਖਿਆਲ ਮੈਨੂੰ ਕੋਲ, ਮੈਂ ਹਿਸਾਬ ਲਾਵਾਂ ਤੇ ਮੇਰੇ ਕੋਲੇ ਸੱਤ ਅੱਠ ਸੌ ਨੰਬਰ ਮੈਨੂੰ ਹਾਂ ਲਿਖੇ ਹੋਏ ਨੇ, ਜਿਨ੍ਹਾਂ ਨੂੰ ਮੈਂ ਮੈਸੇਜ ਨਹੀਂ ਕਰ ਸਕਦਾ।
ਲੋਕਲ ਇੱਥੋਂ ਮਿਲ ਗਿਆ। ਹੂੰ ਹੂੰ
ਔਰ ਦੂਜੀ ਗੱਲ ਇਹ ਹੈ ਕਿ ਤੁਸੀਂ ਤੁਸੀਂ ਆਪਣਾ ਐਟੀਟਿਊਡ ਤੁਹਾਡਾ ਕਿਹੋ ਜਿਹਾ, ਤੁਸੀਂ ਆਪਣੇ ਬਾਰੇ ਤੁਹਾਡਾ ਚਿਹਰਾ ਮੋਹਰਾ ਲੋਕਾਂ 'ਚ ਕਿਸ ਤਰ੍ਹਾਂ ਦਾ ਤੁਹਾਨੂੰ ਉਹ ਜੇ ਮੈਂ ਅਕਸਰ ਕਹਿੰਦਾ ਹੁੰਦਾ ਵੀ ਚੋਰਾਂ ਨੂੰ ਸਾਧ ਨਹੀਂ ਮਿਲ ਸਕਦਾ, ਸਾਧਾਂ ਨੂੰ ਚੋਰ ਨਹੀਂ ਮਿਲ ਸਕਦਾ। ਦੇਖੋ, ਨੋ ਡਾਊਟ ਇਹ ਕਲਚਰ ਸਾਨੂੰ ਅਪਣਾਉਣਾ ਹੀ ਪੈਣਾ। ਜਿੱਦਾਂ ਤੁਸੀਂ ਪੰਜਾਬੀ ਖੇਤੀਬਾੜੀ ਦੀ ਗੱਲ ਕਰਦੇ ਹੋ ਵੀ ਕੋਆਪਰੇਟਿਵ ਸਿਸਟਮ ਦੇ ਵਿੱਚ ਸਾਨੂੰ ਆਉਣਾ ਪੈਣਾ, ਸਾਨੂੰ ਇਹ ਵਰਕ ਕਲਚਰ ਜਿਹੜਾ ਇੱਥੋਂ ਦਾ ਹੈਗਾ ਇਹ ਤੋਂ ਸਿੱਖਣਾ ਚਾਹੀਦਾ।
ਹੂੰ
ਮੈਂ ਮਨਪ੍ਰੀਤ ਬਾਦਲ ਨੂੰ ਇੱਕ ਵਾਰ ਕਿਹਾ ਇੱਦਾਂ ਹੀ, ਮੈਂ ਕਿਹਾ ਜੀ ਇੰਨੇ ਬੱਚੇ ਜਾ ਰਹੇ ਨੇ, ਕੀ ਬਣੂਗਾ? ਉਹ ਕਹਿੰਦੇ ਕੀ ਪਤਾ ਕਦੋਂ ਦਰਵਾਜ਼ਾ ਬੰਦ ਹੋ ਜਾਏ।
ਹੂੰ
ਆਹ ਹੁਣ ਦਰਵਾਜ਼ਾ ਬੰਦ ਹੋ ਗਿਆ ਨਾ।
ਸਾਡੀਆਂ ਗਲਤੀਆਂ ਕਰਕੇ, ਸਾਡੀਆਂ ਬੇਵਕੂਫੀਆਂ ਕਰਕੇ।
ਹੂੰ ਹੂੰ ਹੂੰ
ਔਰ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆਏ, ਉਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੇ ਫੀਸਾਂ ਭਰੀਆਂ, ਪੈਸੇ ਦਿੱਤੇ। ਜਿਹੜੇ ਬੇਵਕੂਫ ਏਜੰਟਾਂ ਨੇ, ਮੈਂ ਅਕਸਰ ਕਹਿੰਦਾ ਹੁੰਦਾ ਵੀ ਇੱਕ ਤਾਂ ਛੇ ਲੱਖ ਰੁਪਈਆ ਤੇ ਛੇ ਮਹੀਨਿਆਂ ਦਾ ਟਾਈਮ ਉਹਨਾਂ ਨੇ ਖਰਾਬ ਕੀਤਾ। ਅੱਜ ਜਸਟਨ ਟਰੂਡੋ ਨੂੰ ਇਹ ਗੱਲ ਕਹਿਣੀ ਪੈ ਗਈ ਨਾ ਵੀ ਸਾਡੀ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਕਮੀਆਂ ਸੀਗੀਆਂ।
ਅਬਿਊਜ਼ ਕੀਤਾ ਉਹਨਾਂ ਨੂੰ, ਉਹਨਾਂ ਕਿਹਾ ਮੈਨੂੰ ਅਬਿਊਜ਼ ਕੀਤਾ ਉਹਨਾਂ
ਹਾਂਜੀ, ਤੁਸੀਂ ਮੈਨੂੰ ਕਹੋਗੇ ਜੀ ਮੈਂ ਤੁਹਾਨੂੰ ਵਰਕ ਪਰਮਿਟ ਦਵਾ ਦਿੰਦਾ, ਪੰਦਰਾਂ ਲੱਖ ਰੁਪਏ ਲੱਗਣਗੇ, ਮੈਂ ਕਹੂੰ ਜੀ ਕਿਸ਼ਤਾਂ 'ਚ ਲੈ ਲਓ।
ਹੂੰ
ਜੇ ਤੁਸੀਂ ਕਹੋਗੇ ਕਾਕਾ ਇਹ ਗੱਲ ਕੰਮ ਗਲਤ ਹੈ, ਇਹ ਤੈਨੂੰ ਤੂੰ ਇੱਥੋਂ ਸੱਤ ਬੈਂਡ ਲੈ, ਤੂੰ ਪੜ੍ਹ ਕੇ ਆ, ਤੂੰ ਐਜੂਕੇਸ਼ਨ ਨਾਲ ਲੈ ਕੇ ਆ, ਤੂੰ ਸੌਖੇ ਤਰੀਕੇ ਨਾਲ ਆ।
ਹੂੰ
ਹੁਣ ਅਸੀਂ ਦੇਖਣਾ ਵੀ ਅਸੀਂ ਕਿਹੜੇ ਪਾਸੇ ਜਾਣਾ। ਮੈਂ ਅਕਸਰ ਕਹਿੰਦਾ ਹੁੰਦਾ ਵੀ ਥੋੜ੍ਹੀ ਤੁਹਾਡੀ ਸਲਾਹ, ਜੇ ਤੁਸੀਂ ਮੈਨੂੰ ਮੁਕਤਸਰ ਜਾ ਕੇ ਸਲਾਹ ਦਿਓ ਨਾ ਵੀ ਬੇਟਾ ਸਿਆਂ ਆਈਂ ਕਰ ਲਾ, ਤੇ ਮੈਂ ਤੁਹਾਡੀ ਸਲਾਹ ਨਹੀਂ ਮੰਨੂਗਾ। ਤੁਸੀਂ ਇੱਥੇ ਹੁਣ ਮੈਂ ਬੈਠਾ, ਤੁਸੀਂ ਮੈਨੂੰ ਸਲਾਹ ਦਿਓਗੇ ਨਾ, ਮੈਂ ਕਹੂੰਗਾ ਜੀ ਲਿਖ ਲੈਣਾ ਮੈਂ ਦਿਲ ਤੇ, ਮੈਂ ਸੌ ਬੰਦੇ ਨੂੰ ਜਾ ਕੇ ਦੱਸੂਗਾ। ਆਹ ਫਰਕ ਲੱਗਿਆ
ਹੂੰ ਬਿਲਕੁਲ। ਅੱਛਾ, ਹੁਣ ਮੈਂ ਤੁਹਾਡੇ ਕੋਲ ਲਾਸਟ ਇੱਕੋ ਕਦੀ ਆਪਾਂ ਹੋਰ ਗੱਲ ਕਰ ਲੈਂਦੇ ਹਾਂ, ਸਮੇਂ ਦਾ ਥੋੜ੍ਹੀ ਜਿਹੀ ਪਾਬੰਦੀ ਵੀ ਆਪਾਂ ਰੱਖੀਏ। ਮੈਂ ਤੁਹਾਡੇ ਕੋਲ ਇਹ ਜਾਣਨਾ ਚਾਹੁੰਦਾ ਕਿ ਜਿਹੜਾ ਐਨ ਆਰ ਆਈ ਭਾਈਚਾਰਾ ਵਾ, ਤੁਸੀਂ ਉੱਥੇ ਵੀ ਵੇਖਦੇ ਰਹੇ ਹੋ ਤੇ ਇੱਥੇ ਵੇਖਦੇ ਹੋ ਨਾ ਕੇ, ਇਹਨਾਂ ਦਾ ਉੱਥੋਂ ਦੀ ਸਿਆਸਤ ਤੇ ਕੋਈ ਇੰਪੈਕਟ ਹੈਗਾ ਜਾਂ ਨਹੀਂ ਹੈਗਾ?
ਜੀ।
ਕੋਈ ਸਮਾਂ ਸੀਗਾ ਜਦੋਂ ਇਹ ਕਿਹਾ ਜਾਂਦਾ ਸੀ ਕਿ ਐਨ ਆਰ ਆਈ ਜਿਹੜੇ ਆ ਉਹ ਬੜੀ ਇੱਕ ਸਟਰੋਂਗ ਇੱਕ ਧਿਰ ਆ Punjab ਲਈ, ਤੇ ਹੁਣ ਪਿਛਲੀਆਂ ਕੁਝ ਇਲੈਕਸ਼ਨਾਂ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਦਾ ਆਇਆ ਵਾਰ, ਉਹਦੇ ਪਿੱਛੇ ਐਨ ਆਰ ਆਈ ਦਾ ਆਇਆ, ਤੇ ਉਸ ਤੋਂ ਬਾਅਦ ਐਂ ਲੱਗਦਾ ਕਿ ਜਿੱਦਾਂ ਐਨ ਆਰ ਆਈ ਦਾ ਉੱਥੇ ਜਿਹੜੀ ਸਪੇਸ ਸੀਗੀ ਉਹ ਨਹੀਂ ਰਹੀ।
ਹੂੰ
ਤੁਹਾਨੂੰ ਹੁਣ ਕੀ ਲੱਗਦਾ ਕਿ ਜਿਹੜੀ Punjab ਪੋਲਿਟਿਕਸ, ਖਾਸ ਕਰਕੇ ਮੈਂ ਬਾਕੀ ਹਿੰਦੁਸਤਾਨ ਦੀ ਗੱਲ ਨਹੀਂ ਕਰਦਾ, ਕਿਉਂਕਿ ਇੱਥੇ ਦਾ ਐਨ ਆਰ ਆਈ ਸਾਵਾਂ ਨਾਲ Punjab ਨੂੰ ਜੀਂਦਾ, ਤੁਸੀਂ ਵੇਖ ਹੀ ਰਹੇ ਹੋ, ਪਰ ਉੱਥੇ ਪਿੱਛੇ ਛੱਡੇ ਮੁਲਕ ਦੇ ਉੱਤੇ ਸਾਡਾ ਇੱਥੋਂ ਦੇ ਭਾਈਚਾਰੇ ਦਾ ਕੋਈ ਪੋਜ਼ਿਟਿਵ ਇੰਪੈਕਟ, ਸਿਵਾਏ ਇਸ ਗੱਲ ਤੋਂ ਕਿ ਅਸੀਂ ਥੋੜ੍ਹਾ ਬਹੁਤਾ ਖਰਚਾ ਪਾਣੀ ਭੇਜਦੇ ਹੋਵਾਂਗੇ ਕੋਈ ਰਿਸ਼ਤੇਦਾਰਾਂ ਨੂੰ, ਜਾ ਕੇ ਆਪਣੇ ਪਿੰਡ ਲਈ ਕੋਈ ਨਿੱਕਾ ਮੋਟਾ ਕੋਈ ਕਰ ਦਿੰਦਾ, ਕੋਈ ਇੰਪੈਕਟ ਉੱਥੋਂ ਦੀ ਸਿਆਸਤ 'ਚ ਜਾਂ ਕੁਝ ਵੱਖਰਾ ਤੁਹਾਨੂੰ ਲੱਗਦਾ?
ਜੀ ਜੀ ਹੂੰ ਬਿਲਕੁਲ। ਹੂੰ ਦੇਖੋ, ਮੈਂ ਨਾ ਉਹਦੇ 'ਚ ਆਪਾਂ ਹੁਣੇ ਹੀ ਕਥੂਰੀਆ ਸਾਹਿਬ ਨਾਲ ਜਦੋਂ ਆਪਾਂ ਗੱਲਬਾਤ ਕਰ ਰਹੇ ਸੀ ਨਾ, ਉਹਨਾਂ ਨੇ ਇੱਕ ਬੜੀ ਵਧੀਆ ਗੱਲ ਕੀਤੀ। ਇੱਕ ਨਾ ਹਮੇਸ਼ਾ ਆਸ ਰਹਿੰਦੀ ਹੈ, ਜਿੱਦਾਂ ਤੁਸੀਂ ਹੁਣ ਆਮ ਆਦਮੀ ਪਾਰਟੀ ਨੂੰ ਤੁਸੀਂ ਸਪੋਰਟ ਕੀਤਾ, ਤੁਹਾਡੇ ਡਾਲਰਾਂ ਨਾਲ ਉਹ ਪਾਰਟੀ ਬਣੀ, ਰਾਜ ਕੀਤਾ, ਸਰਕਾਰ ਬਣੀ, ਦਿੱਲੀ 'ਚ ਬਣੀ, Punjab 'ਚ ਬਣੀ, ਔਰ ਮੈਜੋਰਟੀ ਨਾਲ ਆਏ ਉਹ। ਜੋ ਆਸਾਂ ਉਮੀਦਾਂ ਤੁਸੀਂ ਰੱਖੀਆਂ ਸੀਗੀਆਂ, ਜੋ Punjab ਦੇ ਲੋਕਾਂ ਨੇ ਰੱਖੀਆਂ ਸੀਗੀਆਂ, ਕਿਉਂਕਿ ਪੌਣੇ ਤਿੰਨ ਲੱਖ ਕਰੋੜ ਕਰਜ਼ਾ Punjab ਦੇ ਸਿਰ ਹੈਗਾ। ਪਿੱਛੇ ਜੇ ਫਾਈਨਾਂਸ ਕਮਿਸ਼ਨ ਆਇਆ Punjab ਦੇ ਵਿੱਚ, ਉਹਨੇ ਆ ਕੇ ਪੁੱਛਿਆ ਵੀ ਕੀ ਚਾਹੀਦਾ। ਉਹ ਕਹਿੰਦੇ ਜੀ ਆਹ ਚਾਹੀਦਾ, ਆਹ ਚਾਹੀਦਾ। ਉਹ ਕਹਿੰਦੇ ਖਰਚਾ ਤੁਹਾਡਾ ਹੈਗਾ ਰੁਪਈਆ, ਆਮਦਨ ਹੈਗੀ ਤੁਹਾਡੀ ਅਠਿਆਨੀ, ਆਹ ਚੀਜ਼ਾਂ ਖਤਮ ਕਰੋ।
ਹੂੰ ਹੂੰ
ਮੈਨੂੰ ਯਾਦ ਹੈ ਫਾਈਨਾਂਸ ਮਿਨਿਸਟਰ ਹੁੰਦੇ ਸੀ ਕੈਪਟਨ ਕਮਲਜੀਤ ਸਿੰਘ, ਜਦੋਂ ਬਾਦਲ ਸਾਹਿਬ ਨੇ ਪਾਣੀ ਤੇ ਬਿਜਲੀ ਦਾ ਫ੍ਰੀ ਕੀਤਾ ਨਾ, ਤੇ ਵਰਲਡ ਬੈਂਕ ਨੇ ਇੱਕ ਵਫਦ ਆਇਆ ਸੀ, ਤੇ ਕੈਪਟਨ ਕਮਲਜੀਤ ਸਿੰਘ ਨੂੰ ਕਿਹਾ ਜਾਂਦਾ ਸੀ ਰੌਸ਼ਨ ਦਿਮਾਗ, ਸਿੱਖ ਸਿਆਸਤ ਦੇ ਰੌਸ਼ਨ ਦਿਮਾਗ।
ਬਿਲਕੁਲ। ਹੂੰ
ਤੇ ਉਹਨਾਂ ਦਾ ਮੈਨੂੰ ਅੱਜ ਵੀ ਉਹ ਚੇਤੇ ਆਉਂਦਾ ਉਹ ਬਿਆਨ, ਉਹ ਕਹਿੰਦੇ ਸੀ ਵੀ ਅਸੀਂ ਬਿਜਲੀ ਪਾਣੀ ਫ੍ਰੀ ਵਾਲਾ ਸਿਸਟਮ ਬੰਦ ਕਰ ਦਈਏ, ਸਾਨੂੰ ਇਹ ਬਹੁਤ ਮਹਿੰਗਾ ਪਊਗਾ।
ਹੂੰ
ਮਨਪ੍ਰੀਤ ਬਾਦਲ ਦਾ ਜਿਹੜਾ ਫੇਲ ਹੋਣ ਦਾ ਕਾਰਨ ਇਹ ਬਣਿਆ ਕਿ ਉਹ ਸਬਸਿਡੀਆਂ ਦਾ ਵਿਰੋਧੀ ਸੀ। ਲੋਕਾਂ ਨੇ ਕਿਹਾ ਨਹੀਂ ਜੀ ਇਹ ਤਾਂ ਬੜਾ ਮਾੜਾ ਬੰਦਾ, ਇਹ ਤਾਂ ਖਜ਼ਾਨਾ ਖਾਲੀ ਜੀ, ਪੀਪਾ ਮੰਤਰੀ ਉਹ ਹੈ।
ਹੂੰ ਪੀਪਾ ਮੰਤਰੀ ਕਹਿਣ ਲੱਗੇ।
ਮੈਂ ਉਹਨਾਂ ਨੂੰ ਕਹਿ ਵੀ ਦਿੰਦਾ ਹੁੰਦਾ, ਮੈਂ ਕਿਹਾ ਜੀ ਇੱਦਾਂ, ਉਹ ਕਹਿੰਦੇ ਯਾਰ, ਕਹਿੰਦੇ ਮੈਨੂੰ ਦਿਸ ਰਹੀ ਸੀ ਅੱਗ ਲੱਗੀ ਹੈ, ਇਹ ਸਾਡੇ ਘਰ ਨੂੰ ਆਉਣੀ ਹੈ, ਤੇ ਜੇ ਮੈਂ ਆਪਦੇ ਘਰ ਨੂੰ ਅੱਗ ਲੱਗੀ ਹੋਈ ਬਚਾ ਨਹੀਂ ਸਕਦਾ ਤੇ ਫਿਰ ਮੈਨੂੰ ਜਿਹੜਾ ਮਰਜ਼ੀ ਕਰੀਏ।
ਹੂੰ ਖਾਲੀ ਪੀਪਾ ਮੰਤਰੀ ਕਹਿੰਦੇ ਇਹਨਾਂ। ਹੂੰ ਪਰ ਬਿੱਟਾ ਜੀ, ਡਿਊਲ ਕਰੈਕਟਰ ਹੈ ਨਾ ਉਹਨਾਂ ਲੋਕਾਂ ਦਾ ਵੀ। ਆਪਣੇ ਤੇ ਕਿੰਨੂਆਂ ਦੇ ਬਾਗਾਂ ਲਈ ਉਹ ਕਹਿੰਦੇ ਸਬਸਿਡੀਆਂ ਲੈਂਦੇ ਰਹੇ, ਤੀਹ ਤੀਹ ਮੋਟਰਾਂ ਲੱਗੀਆਂ ਉਹਦੀਆਂ ਸਬਸਿਡੀਆਂ ਲੈਂਦੇ ਰਹੇ, ਤੇ ਦੂਜਿਆਂ ਨੂੰ ਕਹਿਣਾ ਵੱਖਰੀ ਗੱਲ ਹੈ ਨਾ।
ਨਹੀਂ ਚਲੋ ਉਹ ਉਹਦੀ ਸਫਾਈ ਦਾ ਉਹਦੀ ਸਫਾਈ ਤਾਂ ਉਹ ਹੀ ਦੇਣਗੇ, ਉਹ ਉਹ ਮੈਂ ਉਹਨਾਂ ਹਾਂ ਹਾਂ ਹਾਂ
ਕੱਲੇ ਨਹੀਂ ਕੱਲੇ ਮੈਂ ਉਹਨਾਂ ਦੀ ਮਨਪ੍ਰੀਤ ਨਹੀਂ ਨਹੀਂ ਗੱਲ ਕਰਦਾ, ਆਮ ਸਿਆਸਤਦਾਨਾਂ ਦਾ ਵੀ ਇਹੋ ਕਿਰਦਾਰ ਆ। ਤੇ ਖਾਸ ਕਰਕੇ ਜਦੋਂ ਆਪਾਂ ਹੁਣ ਕਿਸਾਨੀ ਮੂਵਮੈਂਟ ਹੈ, ਕਿਸਾਨੀ ਮੂਵਮੈਂਟ ਦੇ ਵਿੱਚ ਵੀ ਬਹੁਤ ਸਾਰੇ ਲੋਕ ਉਹ ਚੋਂ ਬੈਨੀਫਿਟ ਲੈ ਰਹੇ ਹੋਣਗੇ।
ਹੂੰ
ਛੋਟਾ ਕਿਸਾਨ ਜਿਹੜਾ ਕਿੱਲੇ ਦੋ ਕਿੱਲੇ ਵਾਲਾ ਤੇ ਪਿਸ ਰਿਹਾ ਵਿਚਾਰਾ, ਉਹਨਾਂ ਦੀ ਬੁਰੀ ਹਾਲਤ।
ਨਹੀਂ ਚਲੋ ਇਹ ਬਹੁਤ ਵੱਡੇ ਵਿਸ਼ੇ ਨੇ ਦੋਨੇ, ਆਪਾਂ ਇਹਦੇ ਤੇ ਵੀ ਟੌਪਿਕ ਤੇ ਗੱਲ ਕਰ ਸਕਦੇ ਹਾਂ, ਕਿਸਾਨੀ ਵਿਸ਼ੇ ਤੇ ਵੀ।
ਹਾਂ ਹਾਂ ਕਰਾਂਗੇ ਕਿਸ ਦਿਨ ਆਪਾਂ ਤੇ ਗੱਲ।
ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਹੁਣ ਕੋਆਪਰੇਟਿਵ ਸਿਸਟਮ ਦੀ, ਦੂਜੀ ਗੱਲ ਇਹ ਹੈ ਕਿ ਜਿੱਦਾਂ ਹੁਣ ਪ੍ਰਵਾਸੀ ਸਮਾਗਮ ਹੁੰਦਾ, ਕੇਂਦਰ ਸਰਕਾਰ ਵੀ ਕਰਾਉਂਦੀ, Punjab ਸਰਕਾਰ ਵੀ ਕਰਾਉਂਦੀ ਹੈ।
ਹੂੰ
ਹੁਣ ਮੈਂ ਇਹ ਮੈਂ
ਉਹ ਵੀ ਬਿੱਟਾ ਜੀ ਭੋਗ ਪਾ ਤੇ ਐਨ ਆਰ I ਸਭਾਵਾਂ ਹੁਣ ਕਿੱਦਾਂ ਦੀਆਂ ਬਣਨ ਲੱਗੀਆਂ, ਆਪਾਂ ਨੂੰ ਪਤਾ ਹੀ ਹੈ ਜੋ ਕੁਝ ਇੱਥੇ ਚੱਲ ਰਿਹਾ।
ਪਰ ਨਵੀਂ ਤੁਸੀਂ ਆਸ ਦੀ ਜਿਹੜੀ ਕਿਰਨ ਹੈ ਨਾ, ਨਵੀਂ ਆਸ ਦੀ ਕਿਰਨ ਹੈ, ਉਹ ਡਾਕਟਰ ਦਲਬੀਰ ਸਿੰਘ ਕਥੂਰੀਆ ਸਾਹਿਬ ਨੇ ਉਹ ਉਹ ਉਹਦੀ ਜਿਹੜੀ ਕਹਿੰਦੇ ਆ ਕਿ ਇੱਕ ਜਹਾਜ਼ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈ। ਹੁਣ ਜਿਹੜੀ ਫਰਵਰੀ ਦੇ ਵਿੱਚ ਇਹਨਾਂ ਨੇ ਸੋਚਿਆ ਜਾਂ ਮਾਰਚ ਦੇ ਵਿੱਚ, ਤੁਸੀਂ ਉਹਦੇ 'ਚ ਇਨਵੋਲਵ ਹੋਵੋਗੇ, ਉਹਨਾਂ ਨੇ ਡਾਕਟਰ ਜੋਗਾ ਸਿੰਘ ਜਿਹੜੇ ਭਾਸ਼ਾ ਵਿਗਿਆਨੀ ਹੈ, ਖਰੜਾ ਤਿਆਰ ਕਰ ਰਹੇ ਨੇ ਕਿ ਪ੍ਰਵਾਸੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਹੁਣ ਤੁਸੀਂ ਤੁਸੀਂ ਜ਼ਮੀਨ ਜਾਇਦਾਦ ਦੀ ਮੁਸ਼ਕਲ ਹੈ, ਤੁਹਾਡੀ ਕੋਈ ਹੋਰ ਪ੍ਰਾਪਰਟੀ ਦੀ ਮੁਸ਼ਕਲ ਹੈ, ਜਾਂ ਤੁਹਾਡੇ ਬੱਚਿਆਂ ਦਾ ਕੋਈ ਬਰਥ ਸਰਟੀਫਿਕੇਟ ਇੱਥੇ ਚਾਹੀਦਾ ਜਾਂ ਕੁਛ ਹੋਰ ਚਾਹੀਦਾ, ਉਹ ਸਰਕਾਰ ਦੇ ਕੰਨਾਂ ਤੱਕ ਗੱਲ ਪਹੁੰਚਾਉਣ ਦੇ ਲਈ ਉਹ ਇੱਕ ਪਲੇਟਫਾਰਮ ਹੈਗਾ।
ਹੂੰ ਹੂੰ
ਇੱਕ ਇੱਕ ਤੁਸੀਂ ਨਵੀਂ ਆਸ ਦੀ ਕਿਰਨ ਡਾਕਟਰ ਦਲਬੀਰ ਸਿੰਘ ਕਥੂਰੀਆ ਸਾਹਿਬ ਨੇ, ਜਿਨ੍ਹਾਂ ਨੇ ਵਰਲਡ ਪੰਜਾਬੀ ਭਵਨ ਇੱਥੇ ਬਣਾਇਆ, ਔਰ ਤੁਸੀਂ ਵੀ ਉਹਦੇ ਵਿੱਚ ਸਾਰੇ ਸਹਿਯੋਗੀ ਹੋ। ਇਹ ਤੁਹਾਡੇ ਵੱਲੋਂ ਇਹ ਇੱਕ ਸੁਨੇਹਾ ਜਿਹੜਾ ਜਾਊਗਾ ਤੇ ਸਰਕਾਰਾਂ ਦੇ ਕੰਨਾਂ ਤੱਕ ਇਹ ਗੱਲ ਪਹੁੰਚੂਗੀ। ਜਿਹੜੀਆਂ ਗੱਲਾਂ ਪਹਿਲਾਂ ਹੋ ਗਈਆਂ, ਕੋਲੈਪਸ ਹੋ ਗਿਆ ਸਾਰਾ ਸਿਸਟਮ, ਉਹ ਵੱਖਰੀ ਗੱਲ ਹੈ, ਪਰ ਹੁਣ ਮੈਨੂੰ ਲੱਗਦਾ ਹੈ ਕਿ ਇੱਕ ਵੱਡਾ ਸੁਨੇਹਾ ਜਿਹੜਾ ਤੁਸੀਂ ਸਰਕਾਰ ਦੇ ਕੰਨਾਂ ਤੱਕ ਜਿਹੜਾ ਪਹੁੰਚਾਓਗੇ।
ਬਿਲਕੁਲ ਜੀ, ਬਿੱਟਾ ਜੀ ਕੋਲ ਬਹੁਤ ਸਾਰਾ ਇਤਿਹਾਸ ਸਾਂਭਿਆ ਪਿਆ ਆ, ਬਹੁਤ ਸਾਰੇ ਮਸਲਿਆਂ ਤੇ ਇਹਨਾਂ ਦੀ ਪਕੜ ਆ। ਆਪਾਂ ਗਾਹੇ ਬਗਾਹੇ ਫਿਰ ਇਹਨਾਂ ਨੂੰ ਜ਼ਹਿਮਤ ਦੇਵਾਂਗੇ ਕਿਸੇ ਦਿਨ, ਕੁਝ ਇੱਕ ਉਹ ਮਸਲੇ ਜਿਹੜੇ ਸਾਡੇ ਸਾਰਿਆਂ ਨਾਲ ਰਿਲੇਟਡ ਨੇ ਉਹ 'ਤੇ ਗੱਲਾਂ ਕਰਾਂਗੇ। ਅੱਜ ਤਾਂ ਮੇਰਾ ਮਨ ਸੀ ਇਹਨਾਂ ਨਾਲ ਇਹਨਾਂ ਦੇ ਜਰਨਲਿਜ਼ਮ ਦੇ ਉੱਤੇ ਝਾਤ ਪਾਉਣ ਦਾ। ਸੋ ਬਿੱਟਾ ਜੀ, ਤੁਹਾਡਾ ਬਹੁਤ ਸ਼ੁਕਰੀਆ ਮੈਂ ਕਰਦਾ। ਕੋਈ ਐਸੀ ਗੱਲ ਜਿਹੜੀ ਤੁਸੀਂ ਕਹਿਣੀ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ ਤੇ ਮੈਂ ਨਾ ਪੁੱਛ ਸਕਿਆ ਵਾਂ, ਕੋਈ ਐਸੀ ਕੋਈ ਖਾਸ ਗੱਲ ਜਿਹੜੀ ਮੈਂ ਨਾ ਪੁੱਛੀ ਹੋਵੇ, ਤੁਹਾਨੂੰ ਲੱਗਦਾ ਵੀ ਆਹ ਗੱਲ ਆਪਾਂ ਸੁਣਾਇਆ ਜ਼ਰੂਰ ਦਈਏ ਆਪਾਂ?
ਨਹੀਂ ਗੱਲਾਂ ਤਾਂ ਗੱਲਾਂ ਨਹੀਂ, ਅਸਲ ਦੇ ਵਿੱਚ ਇਹ ਹੈ ਵੀ ਜਿੰਨੀ ਕੁ ਨੌਲੇਜ ਮੇਰੇ ਕੋਲੇ ਸੀ ਮੈਂ ਤੁਹਾਨੂੰ ਦੇ ਦਿੱਤੀ, ਪਰ ਹੁਣ ਤਾਂ ਇਹ ਹੈ ਜਿਹੜੀ ਜੀਵੇ ਆਸਾ ਮਰੇ ਨਿਰਾਸਾ। ਹੁਣ ਅਸੀਂ ਇੱਕ ਆਸ ਦੇ ਨਾਲ ਇਹਨੂੰ ਸਿਸਟਮ ਨੂੰ ਖੜਾ ਕਰੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕਮੀਆਂ ਨੇ ਜਾਂ ਜਿਹੜੀਆਂ ਕੋਈ ਊਣਤਾਈਆਂ ਨੇ, ਤਾਂ ਉਹ ਜੇ ਸਰਕਾਰ ਦੇ ਕੰਨਾਂ ਤੱਕ ਪਹੁੰਚਣ ਤਾਂ ਫਿਰ ਸਾਡਾ ਇਹ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਕਾਰਜ ਇਹ ਸਫਲਾ ਹੋ ਸਕੇਗਾ, ਸਾਰਥਕ ਹੋ ਸਕੇਗਾ।
ਬਿਲਕੁਲ ਜੀ, ਇਹ ਕਲੋਜ਼ਿੰਗ ਰਿਮਾਰਕਸ ਜਿਹੜੇ ਮੈਂ ਦੇਣੇ ਸੀ ਬਿੱਟਾ ਸਾਹਿਬ ਨੇ ਦੇ ਦਿੱਤੇ ਆ ਕਿ ਜੀਵੇ ਆਸਾ ਮਰੇ ਨਿਰਾਸਾ, ਸਾਨੂੰ ਉਮੀਦ ਨਹੀਂ ਛੱਡਣੀ ਚਾਹੀਦੀ, ਉਮੀਦ ਦਾ ਲੜ ਪੱਕਾ ਘੁੱਟ ਕੇ ਫੜਨਾ ਚਾਹੀਦਾ। ਕੋਈ ਗੱਲ ਨਹੀਂ, ਅਸੀਂ ਆਪਣੇ Punjab ਨੂੰ ਵੀ ਬਿਹਤਰ ਬਣਾਵਾਂਗੇ, ਕੈਨੇਡਾ ਅਮਰੀਕਾ ਵਰਗਾ ਬਣਾਵਾਂਗੇ। ਉੱਥੋਂ ਵਾਲੇ ਪੋਲੀਟੀਸ਼ੀਅਨ ਤੇ ਲੋਕ ਭਾਵੇਂ ਵਿਸਾਰ ਦੇਣ, ਪਰ ਐਨ ਆਰ I Punjab ਨੂੰ ਨਹੀਂ ਵਿਸਾਰ ਸਕਦੇ।
ਬਿਲਕੁਲ,
ਮੈਨੂੰ ਇਸ ਗੱਲ ਦੀ ਪੂਰੀ ਉਮੀਦ ਹੈ ਤੇ ਉਮੀਦ ਨਾਲ ਹੀ ਸੰਸਾਰ ਹੈ। ਬਹੁਤ ਤੁਹਾਡਾ ਸ਼ੁਕਰੀਆ ਜੀ, ਧੰਨਵਾਦ ਵੀ ਬਹੁਤ ਕੰਮ ਦੀਆਂ ਗੱਲਾਂ ਸਾਡੇ ਨਾਲ ਕੀਤੀਆਂ, ਬਹੁਤ ਚੰਗਾ ਲੱਗਿਆ, ਬਹੁਤ ਵਧੀਆ ਜੀ, Thank you.
thank you ਜੀ। ਚਲੋ।